ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। I hope ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਬਹੁਤ ਦਿਨਾਂ ਬਾਅਦ ਆਪਾਂ ਅੱਜ ਇੱਕ ਗੱਲਾਂ ਬਾਤਾਂ ਦੇ ਸਿਲਸਿਲੇ ਤੇ ਵੀਡੀਓ ਲੈ ਕੇ ਆ ਰਹੀ ਹਾਂ ਮੈਂ। ਬਹੁਤ ਟਾਈਮ ਬਾਅਦ ਇੱਕ ਤੁਹਾਨੂੰ ਵਲੌਗ ਟਾਈਪ ਵੀਡੀਓ ਦੇਖਣ ਨੂੰ ਮਿਲੇਗੀ, ਜਿਸ ਦੇ ਵਿੱਚ ਆਪਾਂ ਕਾਫੀ ਕੁਝ ਸਵਾਲ ਹੈ ਜਿਨ੍ਹਾਂ ਦੇ ਜਵਾਬ ਵੀ ਦੇਵਾਂਗੀ ਮੈਂ, ਤੇ ਕੁਝ ਚੀਜ਼ਾਂ ਜੋ ਰੁਕੀਆਂ ਸੀ, ਪੈਂਡਿੰਗ ਸੀ, ਉਹ ਕਲੀਅਰ ਕਰੂੰਗੀ ਮੈਂ। ਕਈ ਲੋਕ ਕਮੈਂਟ ਕਰਨ ਲੱਗ ਜਾਂਦੇ ਆ ਜਾਂ ਮੈਸੇਜ ਕਰਨ ਲੱਗ ਜਾਂਦੇ ਆ ਕਿ ਤੁਹਾਡੇ ਕੇਸ ਦਾ ਕੀ ਬਣਿਆ, ਕੇਸ ਦਾ ਕੀ ਬਣਿਆ। ਮੈਂ ਇਸ ਦਰਮਿਆਨ ਆ ਮਹੀਨੇ ਡੇਢ ਮਹੀਨੇ ਦੇ ਵਿੱਚ ਮੈਂ ਦੇਖਿਆ ਕਿ ਕਾਫੀ ਲੋਕਾਂ ਨੇ ਕਮੈਂਟ ਕੀਤਾ ਕਿ ਤੁਹਾਡੇ ਕੇਸ ਦਾ ਕੀ ਬਣਿਆ। I don't know ਕਿ ਉਹ ਕਮੈਂਟ ਮੈਨੂੰ ਕਿਸ ਪਰਪਸ ਨਾਲ ਕੀਤਾ ਜਾਂਦਾ ਹੈ। ਬਹੁਤ ਸਾਰੇ ਮੇਰੇ ਸ਼ੁਭਚਿੰਤਕ ਹੈ ਜੋ ਇਹ ਕਹਿ ਦਿੰਦੇ ਆ ਕਿ ਬਹੁਤ ਸਾਰੇ ਲੋਕ ਹੈ ਇਸ ਤਰ੍ਹਾਂ ਦੇ ਕਮੈਂਟ ਸਿਰਫ ਸਵਾਦ ਲੈਣ ਨੂੰ ਕਰਦੇ ਹੁੰਦੇ ਆ। ਸੋ ਕਿਸੇ ਨੂੰ ਕਿਸੇ ਤਾਂ ਹੀ ਕੋਈ ਮਤਲਬ ਨਹੀਂ ਹੁੰਦਾ ਕਿਸੇ ਦੇ ਕੇਸ 'ਚ ਕੀ ਬਣ ਰਿਹਾ, ਵੈਸੇ ਹੀ ਮਜ਼ੇ ਲੈਣ ਨੂੰ, ਕਿਉਂਕਿ ਕਿਸੇ ਦੀ ਸਟੋਰੀ, ਕਿਸੇ ਦੀ ਚੀਜ਼ ਤੋਂ ਕਈ ਲੋਕ ਆਪਣੇ ਦਿਮਾਗ ਦੇ ਹਿਸਾਬ ਨਾਲ ਐਂਟਰਟੇਨਮੈਂਟ ਬਣਾ ਲੈਂਦੇ ਆ ਜਾਂ ਫਿਰ ਉਸ ਤੋਂ ਕੁਝ ਵੀ ਹੈ ਨਾ, ਉਹ ਆਪਣੇ ਆਪਣੇ ਦਿਮਾਗ ਦੇ ਹਿਸਾਬ ਨਾਲ ਚੱਲਦੇ ਆ। ਤੇ ਕੁਝ ਚਿੰਤਾ ਵੀ ਕਰਦੇ ਆ, ਜੋ ਫਿਕਰ ਕਰਦੇ ਆ, ਉਹਨਾਂ ਦੇ ਲਈ ਮੈਨੂੰ ਲੱਗਦਾ ਹੈ ਕਿ ਮੈਨੂੰ ਜਵਾਬ ਦੇਣਾ ਚਾਹੀਦਾ ਹੈ ਤੇ ਪ੍ਰੋਬਲਮਸ ਦੱਸਣੀਆਂ ਚਾਹੀਦੀਆਂ ਕਿ ਕੀ ਕੀ ਚੱਲ ਰਹੀਆਂ, ਕੀ ਕੀ ਹੋਇਆ ਇਸ ਮਹੀਨੇ ਡੇਢ ਮਹੀਨੇ ਦੇ ਵਿੱਚ ਕੇਸ ਨਾਲ ਜਾਂ ਲਾਈਫ ਦੇ ਵਿੱਚ। ਜਿੰਨਾ ਕੁ ਮੋਟਾ ਮੋਟਾ ਮੈਂ ਦੱਸ ਸਕਦੀ ਹਾਂ, ਜਿੰਨਾ ਕੁ ਮੈਨੂੰ ਲੱਗਦਾ ਕਿ ਮੈਨੂੰ ਯਾਦ ਹੈ ਜਾਂ ਮੇਰੇ ਧਿਆਨ 'ਚ ਆ ਜਾਂਦਾ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ ਅੱਜ। ਸੋ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਕਿ ਸੂਟਾਂ ਦਾ ਸਿਲਸਿਲਾ ਜਿਹੜਾ ਸੂਟਾਂ ਵਾਲੀ ਵੀਡੀਓ ਦਾ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਕਿ ਸੂਟਾਂ ਵਾਲੀ ਵੀਡੀਓ ਤੇ ਮੈਂ ਕੁਝ ਕੁਐਸਚਨ ਹੈ ਜਿਨ੍ਹਾਂ ਦੇ ਆਨਸਰ ਦੇਣੇ ਹੈ, ਜਾਂ ਤੁਸੀਂ ਇਹ ਕਹਿ ਲਓ ਕਿ ਕੁਝ ਲੋਕਾਂ ਨੂੰ ਰਿਪਲਾਈ ਦੇਣੀ ਹੈ। ਸੋ ਜ਼ਿਆਦਾ ਮੈਂ ਵੀਡੀਓ ਨੂੰ ਲੰਬੀ ਨਹੀਂ ਖਿੱਚੂੰਗੀ, ਸ਼ਾਰਟਲੀ ਤੁਹਾਨੂੰ ਦੱਸ ਦਿਆਂ ਕਿ ਮੈਂ ਇਸ ਵਾਰ ਤੁਹਾਨੂੰ ਸਟਾਕ ਕਲੀਅਰ ਕਰਨ ਲਈ ਬੋਲਿਆ ਸੀ ਜੋ ਉਸ ਨੂੰ ਫਿਰ ਤੁਸੀਂ ਕਈਆਂ ਨੇ ਕਿਹਾ ਕਿ ਸਟਾਕ ਮੈਂ ਰੀਸਟਾਕ ਕਿਉਂ ਕੀਤਾ, ਸਟਾਕ ਕਲੀਅਰ ਹੋਣ ਦੇ ਬਾਅਦ ਵੀ ਵੀਡੀਓਜ਼ ਕਿਉਂ ਪਈਆਂ। ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਸਟਾਕ ਹੁੰਦਾ, ਜੇ ਮੰਨ ਕੇ ਚੱਲੋ ਕਿਸੇ ਕੋਲੇ 2 ਲੱਖ ਰੁਪਏ ਦਾ ਸਟਾਕ ਪਿਆ ਹੋਇਆ, ਇੱਕ ਵੀਡੀਓ ਦੇ ਵਿੱਚ ਤਾਂ ਉਹ ਖਤਮ ਵੀ ਨਹੀਂ ਹੋਊਗਾ, ਪੰਜ ਚਾਰ ਵੀਡੀਓਜ਼ ਤਾਂ ਲੱਗ ਜਾਣਗੀਆਂ ਨਾ। ਪਰ ਵਿੱਚ ਕੁਝ ਕੁ ਲੋਕਾਂ ਨੂੰ ਖੁਰਕ ਹੋਈ ਇਸ ਚੀਜ਼ ਤੇ, ਆਪੱਤੀ ਹੋਈ ਵੀ ਸਟਾਕ ਕਲੀਅਰ ਹੋ ਗਿਆ ਸੀ ਤੁਹਾਡਾ, ਤਾਂ ਤੁਸੀਂ ਤਾਂ ਕਿਹਾ ਸੀ ਸਟਾਕ ਕਲੀਅਰ ਕਰ ਰਹੇ ਹੋ। ਮਤਲਬ ਕੀ ਹੈ ਕਿ ਫੂਕ ਮਾਰ ਕੇ ਨਹੀਂ ਉਡਾ ਦੇਣਾ ਹੁੰਦਾ ਕਿ ਤੁਹਾਡੀ ਮੁੱਠੀ ਦੇ ਵਿੱਚ ਕੋਈ ਕਿਣਕਾ ਤੂੜੀ ਭਰੀ ਹੋਈ ਹੈ ਕਿ ਤੁਸੀਂ ਖੋਲੋਗੇ ਮੁੱਠੀ, ਫੂਕ ਮਾਰੀ ਔਰ ਸਟਾਕ ਕਲੀਅਰ ਹੋ ਗਿਆ। ਸਟਾਕ ਕਲੀਅਰ ਕਰਨ ਲਈ ਪੰਜ ਚਾਰ ਵੀਡੀਓਜ਼ ਲੱਗ ਜਾਂਦੀਆਂ। ਔਰ ਨਵਾਂ ਸਟਾਕ ਕਿਉਂ ਲੈ ਕੇ ਆਈ, ਇਹ ਵੀ ਮੈਂ ਤੁਹਾਨੂੰ ਵੈਸੇ ਤਾਂ ਛੋਟਾ ਛੋਟਾ ਮੋਟਾ ਮੋਟਾ ਦੱਸਿਆ ਹੋਇਆ ਸੀ, ਪਰ ਮੈਂ ਫਿਰ ਵੀ ਦੱਸਦੀ ਹਾਂ ਕਿ ਨਿਊ ਸਟਾਕ ਮੈਂ ਇਸ ਲਈ ਲੈ ਕੇ ਆਈ ਕਿਉਂਕਿ ਮੈਨੂੰ ਰਿਸਪੌਂਸ ਅੱਛਾ ਮਿਲਿਆ।
ਮੇਰਾ ਤੁਸੀਂ ਸਾਰਿਆਂ ਨੇ ਸਪੋਰਟ ਕੀਤੀ ਤੇ ਮੇਰੀ ਹੈਲਪ ਕੀਤੀ, ਮਦਦ ਹੋਈ ਮੇਰੀ ਮੇਰਾ ਸਟਾਕ ਕਲੀਅਰ ਕਰਨ ਦੇ ਵਿੱਚ। ਤੇ ਮੈਨੂੰ ਲੱਗਿਆ ਕਿ ਮੈਨੂੰ ਪਾਸਿਓਂ ਆਸਿਓਂ ਵੀ, ਮੈਨੂੰ ਸ਼ਾਪ ਤੋਂ ਵੀ, ਬੁਟੀਕ ਤੋਂ ਵੀ ਸਾਰਿਆਂ ਨੇ ਕਿਹਾ ਕਿ ਥੋੜਾ ਬਹੁਤਾ ਲਾਈਫ ਦੇ ਵਿੱਚ ਨਾ ਇਸ ਤਰ੍ਹਾਂ ਦੇ ਫੇਸਿਸ ਆ ਜਾਂਦੇ ਹੁੰਦੇ ਜਿੱਥੇ ਆਪਾਂ ਨੂੰ ਡਬਲ ਟ੍ਰਿਪਲ ਸਟਰਗਲ ਕਰਨੀ ਪੈਂਦੀ ਹੈ, ਦੋ ਤਿੰਨ ਥਾਵਾਂ ਤੇ ਐਡਜਸਟਮੈਂਟ ਕਰਨੀ ਪੈਂਦੀ ਹੈ। ਕਿ ਮੈਨੂੰ ਰੱਖੜੀ ਤੱਕ, ਤੀਜ ਤੇ ਰੱਖੜੀ ਤੱਕ ਜਿਹੜਾ ਸਟਾਕ ਹੈ ਜਿਹੜਾ ਰੀਸਟਾਕ ਕਰਕੇ ਇੱਕ ਵਾਰ ਫਿਰ ਤੋਂ ਲੈ ਕੇ ਆਉਣਾ ਚਾਹੀਦਾ ਤੁਹਾਡੇ ਨਾਲ। ਤੇ ਕਈ ਕਸਟਮਰਸ ਦੀ ਡਿਮਾਂਡ ਹੁੰਦੀ ਸੀਗੀ, ਮੇਰੇ ਕੋਲੇ ਸੂਟ ਜੋ ਸੇਲ ਹੋ ਜਾਂਦੇ ਸੀ ਉਹਨਾਂ ਨੂੰ ਹੋਲਡ ਕਰਨਾ ਪੈਂਦਾ ਸੀ, ਉਹਨਾਂ ਨੂੰ ਲੈ ਕੇ ਆਉਣ ਦੇ ਚੱਕਰ ਵਿੱਚ ਜਦੋਂ ਮੈਂ ਲੈਣ ਜਾਂਦੀ ਸੀ ਤੇ ਮੈਨੂੰ ਉੱਥੇ ਕੁਝ ਆਰਟੀਕਲ ਫਿਰ ਪਸੰਦ ਆ ਜਾਂਦੇ ਸੀ, ਸੋਹਣੇ ਲੱਗਦੇ ਸੀ, ਤਾਂ ਮੈਂ ਉਹ ਵੀ ਤੁਹਾਡੇ ਲਈ ਲੈ ਆਉਂਦੀ ਸੀ ਤੇ ਸ਼ੇਅਰ ਕਰ ਦਿੰਦੀ ਸੀ। ਸੋ ਇਹ ਸੀ ਮੇਰੀ ਜਿਹੜੀ ਸਫਾਈ ਲਾ ਲਓ ਜਾਂ ਮੇਰੇ ਵੱਲੋਂ ਰਿਪਲਾਈ ਲਾ ਲਓ ਜਾਂ ਮੇਰੇ ਵੱਲੋਂ ਜਵਾਬ ਲਾ ਲਓ ਕਿ ਮੈਂ ਜਿਹੜਾ ਸਟਾਕ ਕਲੀਅਰ ਕਰਕੇ ਸਟਾਕ ਫਿਰ ਪਾਇਆ, ਉਸ ਦੇ ਪਿੱਛੇ ਕੀ ਰੀਜ਼ਨ ਸੀਗਾ ਔਰ ਕਿਉਂ ਸਟਾਕ ਕਲੀਅਰ ਕਰਨਾ ਸੀ। ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਦੱਸਦੀ ਹਾਂ। ਸਟਾਕ ਕਲੀਅਰ ਇਸ ਲਈ ਕਰਨਾ ਸੀਗਾ ਕਿਉਂਕਿ ਅਸੀਂ ਸ਼ਿਫਟ ਹੋ ਰਹੇ ਸੀਗੇ ਬਠਿੰਡਾ ਜਾਂ ਅਸੀਂ ਕਿਤੇ ਸ਼ਿਫਟ ਹੋ ਰਹੇ ਸੀਗੇ ਕਿਤੇ ਵੀ, ਜੋ ਮੈਂ ਤੁਹਾਨੂੰ ਚਲੋ ਡੈਸਟੀਨੇਸ਼ਨ ਜਾਂ ਆਪਣੀ ਲੋਕੇਸ਼ਨ ਬਾਰੇ ਨਹੀਂ ਦੱਸਦੀ ਹਾਂ, ਉਸ ਤੇ ਵੀ ਬਹੁਤ ਸਾਰੇ ਰੀਜ਼ਨ ਹੈ, ਤੁਸੀਂ ਸਮਝਦੇ ਹੋ ਹਨਾ। ਤੇ ਮੈਂ ਸ਼ਿਫਟ ਹੋ ਰਹੀ ਸੀਗੀ। ਇੱਕ ਮੈਂ NGO ਦੀ ਗੱਲ ਕੀਤੀ ਸੀ ਤੁਹਾਡੇ ਨਾਲ ਕਿ ਮੈਂ ਇੱਕ NGO registered ਕਰਵਾ ਰਹੀ ਹਾਂ ਤੇ ਜਿਸ ਤੇ ਮੈਂ ਫੋਕਸ ਕਰਨਾ, ਮੈਂ ਕੰਮ ਕਰਨਾ। ਤੇ ਤੁਹਾਨੂੰ ਵੀ ਪਤਾ ਹੈ NGO ਦਾ ਕੰਮ ਕੋਈ ਛੋਟਾ ਕੰਮ ਨਹੀਂ ਹੁੰਦਾ, ਟੀਮ ਵਰਕ ਹੁੰਦਾ। ਇਕੱਲਾ ਬੰਦਾ ਇਸ ਨੂੰ ਸਿਰਫ ਸਟਾਰਟ ਕਰ ਸਕਦਾ, ਸ਼ੁਰੂਆਤ ਕਰ ਸਕਦਾ, ਪਰ ਇਸ ਨੂੰ ਅੱਗੇ ਕਾਰਵਾ ਬਣਾਉਣ ਲਈ, ਚਲਾਉਣ ਲਈ ਤੇ ਬਹੁਤ ਮਿਹਨਤ ਲੱਗਦੀ ਹੈ, ਬਹੁਤ ਇਸ ਦੇ ਵਿੱਚ ਚੀਜ਼ਾਂ ਚਾਹੀਦੀਆਂ, ਟੀਮ ਵਰਕ ਚਾਹੀਦਾ, ਸਭ ਕੁਝ ਚਾਹੀਦਾ। ਇਹ ਇੰਨਾ ਸੌਖਾ ਕੰਮ ਨਹੀਂ ਹੁੰਦਾ। ਸਭ ਤੋਂ ਪਹਿਲਾਂ ਤਾਂ ਰਜਿਸਟ੍ਰੇਸ਼ਨ ਹੀ ਇਹਦੀ ਕੋਈ ਇੰਨੀ ਸੌਖੀ ਨਹੀਂ ਹੁੰਦੀ ਤੇ ਮੈਂ ਉਸ ਤੇ ਵੀ ਫੋਕਸ ਦਿੱਤਾ, ਬਹੁਤ ਸਾਰਾ ਮੈਂ ਐਫਰਟ ਲਗਾਇਆ, ਮੈਂ ਗੱਲਬਾਤ ਵੀ ਕੀਤੀ, ਇੱਧਰ ਉੱਧਰ ਪਤਾ ਵੀ ਕੀਤਾ, ਜੋ ਕਿ ਉਹ ਵੀ ਹਜੇ ਡਿਲੇ ਹੋ ਗਿਆ। ਸੋ ਇਹ ਵੀ ਇੱਕ ਕਾਰਨ ਸੀਗਾ ਕਿ ਮੈਂ ਕੱਪੜਿਆਂ ਦਾ ਕੰਮ ਅੱਗੇ ਕੰਟੀਨਿਊ ਇਸ ਲਈ ਕਰ ਲਿਆ। ਸੋ ਫਿਰ ਸਾਡਾ ਸ਼ਿਫਟ ਹੋਣ ਵਾਲਾ ਵੀ ਥੋੜਾ ਪੋਸਟਪੋਨ ਹੋ ਗਿਆ ਕਿਉਂਕਿ ਸਾਨੂੰ ਬਹੁਤ ਸਾਰੇ ਪ੍ਰੋਬਲਮਸ ਆਈਆਂ। ਮੇਨ ਬੱਚਿਆਂ ਦੀ ਵੈਨ ਵਗੈਰਾ ਦਾ ਉੱਥੋਂ ਸਕੂਲ ਹਟਾ ਕੇ ਫਿਰ ਦੂਸਰੇ ਸਕੂਲ 'ਚ ਅੱਧੀ ਕਲਾਸ ਦੇ ਵਿੱਚੋਂ ਇਹ ਚੀਜ਼ਾਂ ਸਾਡੇ ਲਈ ਸਹੀ ਨਹੀਂ ਹੋ ਰਹੀਆਂ ਸੀਗੀਆਂ। ਬੱਚਿਆਂ ਦੇ ਟੈਸਟ ਕਲੀਅਰ ਨਹੀਂ ਹੋ ਰਹੇ ਸੀਗੇ, ਜੋ ਵੀ ਐਡਮਿਸ਼ਨ ਵਗੈਰਾ ਕਰਵਾਉਣੀ ਸੀ ਆਪਾਂ, ਤੇ ਉਹ ਆਪਾਂ ਹੁਣ ਨਵੇਂ ਸਿਰੇ ਤੋਂ, ਮਤਲਬ ਨਿਊ ਕਲਾਸ ਜਦੋਂ ਸਟਾਰਟ ਹੁੰਦੀ ਹੈ, ਮਾਰਚ ਲਗਾ ਲਓ ਤੁਸੀਂ, ਫਰਵਰੀ ਲਗਾ ਲਓ, ਫਰਵਰੀ ਜਾਂ ਮਾਰਚ ਦੇ ਵਿੱਚ ਆਪਾਂ ਕਰਦੇ ਹਾਂ। ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਝ ਠੀਕ, ਜਿਵੇਂ ਜਿਵੇਂ ਮੈਂ ਤੁਹਾਡੇ ਨਾਲ, ਤੁਸੀਂ ਬਣੇ ਰਹੋਗੇ ਮੇਰੇ ਨਾਲ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ ਚੀਜ਼ਾਂ। ਔਰ ਇਹ ਸੀ ਮੇਰਾ ਕੁਝ ਕੁ ਰੀਜ਼ਨ ਜੋ ਮੈਂ ਸਟਾਕ ਕਲੀਅਰ ਕਰਨਾ ਸੀਗਾ, ਮੈਂ ਸ਼ਿਫਟ ਹੋਣਾ ਸੀ, ਮੈਂ NGO ਦੇ ਉੱਪਰ ਵਰਕ ਕਰ ਰਹੀ ਸੀ। ਮੈਂ ਚਾਹੁੰਦੀ ਸੀ ਮੈਂ ਸਿਰਫ ਤੇ ਸਿਰਫ ਆਪਣੀ NGO ਦੇ ਉੱਪਰ ਫੋਕਸ ਕਰਾਂ, ਜੋ ਕਿ ਕੁਝ ਕਾਰਨਾਂ ਕਰਕੇ ਪੋਸਟਪੋਨ ਹੋ ਗਈ ਜਾਂ ਇਹ ਕਹਿ ਸਕਦੇ ਹੋ ਕਿ ਡਿਲੇ ਹੋ ਗਈ ਹੈ ਨਾ, ਜਾਂ ਹਾਲੇ ਉਹ ਟਾਈਮ ਨਹੀਂ ਆਇਆ। ਫਿਰ ਮੈਂ ਹੁਣ ਆ ਜਾਂਦੇ ਹਾਂ ਮੇਨ ਮੁੱਦੇ ਦੇ ਉੱਪਰ, ਜੋ ਗੱਲ ਹੈ ਕਿ ਕੁਝ ਲੋਕਾਂ ਨੇ ਪੁੱਛਿਆ ਤੁਹਾਡੇ ਕੇਸ ਦਾ ਕੀ ਬਣਦਾ, ਤੁਸੀਂ ਕੇਸ ਦਾ ਅਪਡੇਟ ਨਹੀਂ ਕੀਤਾ, ਕੇਸ ਨਿਬੜ ਗਿਆ ਤੁਹਾਡਾ। ਸਭ ਤੋਂ ਪਹਿਲਾਂ ਤਾਂ ਡੀਅਰਸ, ਜੋ ਵੀ ਮੇਰੇ ਸ਼ੁਭਚਿੰਤਕ ਹੈ, ਮੈਂ ਉਹਨਾਂ ਨੂੰ ਦੱਸਦੀ ਹਾਂ ਕਿ ਇਹਨਾਂ ਕੇਸਾਂ 'ਚ ਕਦੇ ਕੁਛ ਨਹੀਂ ਬਣਦਾ ਹੁੰਦਾ। ਐਕਚੁਅਲੀ ਜਦੋਂ ਤੁਸੀਂ ਕੇਸ ਹੀ ਨਹੀਂ ਕੀਤੇ, ਮੈਂ ਤਾਂ ਕੇਸ ਕੀਤੇ ਹੀ ਨਹੀਂ ਹੈ, ਉਹਨਾਂ ਕੇਸਾਂ ਦਾ ਬਣ ਕੀ ਜਾਊਗਾ ਜਿਨ੍ਹਾਂ ਦਾ ਤੁਸੀਂ ਪਹਿਲਾਂ ਹੀ ਕੇਸ ਰੱਬ ਦੀ ਕਚਹਿਰੀ ਚ ਲਾ ਛੱਡੇ ਹੋਣ, ਜੋ ਤੁਸੀਂ ਖੁਦ ਹੀ ਨਹੀਂ ਬਗਾਵਤ ਕੀਤੀ ਕਿਸੇ ਨਾਲ। ਮੈਂ ਤਾਂ ਸਿੰਪਲ ਇੱਕ ਮੇਨਟੇਨੈਂਸ ਦਾ ਕੇਸ ਲਗਾਇਆ ਜੋ ਕਿ ਬੱਚਿਆਂ ਦਾ ਰਾਈਟ ਬਣਦਾ, ਬੱਚਿਆਂ ਦਾ ਫਿਊਚਰ ਹੈ। ਐਕਚੁਅਲੀ ਮੇਰਾ ਖੁਦ ਦਾ 20 ਲੱਖ ਰੁਪਇਆ ਲਗਾ ਕੇ ਮੇਰਾ ਦਾਜ ਦਹੇਜ ਸਮਾਨ ਘਰ ਤੇ ਲਾਇਆ ਹੋਇਆ, ਮੈਂ ਪਹਿਲਾਂ ਵੀ ਦੱਸਿਆ ਉਸ ਘਰ ਵਿੱਚ ਪਿਆ, ਮੈਂ ਤਾਂ ਆਪਣਾ ਉਹ ਵੀ ਨਹੀਂ ਚੱਕਿਆ। ਦੇਖੋ, ਮੈਂ ਆਪਣਾ ਸਮਾਨ ਵੀ ਨਹੀਂ ਚੱਕਿਆ ਔਰ ਮੇਰਾ ਸਬਰ ਦੇਖੋ ਕਿ ਮੈਂ ਉਹਨਾਂ ਤੋਂ ਕਦੇ ਆਪਣੀ ਚੀਜ਼, ਆਪਣਾ ਰੁਪਈਆ, ਆਪਣੀ ਕੁਛ ਨਹੀਂ ਮੰਗਿਆ ਔਰ ਉਹ ਦੇਣ ਦੀ ਔਕਾਤ ਵੀ ਨਹੀਂ ਰੱਖਦੇ, ਕਿਉਂਕਿ 8 ਸਾਲਾਂ ਦੀ ਮੇਰੀ ਭੱਜ ਨੱਠ ਉਹਨਾਂ ਦੇ ਲਈ ਜਿਉਂ ਕੇ ਦੇਖਿਆ, ਜੋ ਮੈਂ ਉਹਨਾਂ ਲਈ ਜਿਉਂ ਕੇ ਦੇਖਿਆ, ਸਿਰਫ ਤੇ ਸਿਰਫ ਉਹਨਾਂ ਲਈ, ਉਹਦੀ ਕੀਮਤ ਉਹ ਦੇ ਵੀ ਨਹੀਂ ਸਕਦੇ। ਜੋ 8 ਸਾਲ ਮੈਂ ਉਹਨਾਂ ਦੇ ਨਾਲ ਬਿਤਾਏ, ਜੋ ਉਹਨਾਂ ਦੀ ਤਸ਼ੱਦਦ ਸਹੀ, ਜੋ ਮੈਂਟਲੀ ਮੈਂ ਡਿਸਟਰਬੈਂਸ ਸਹੀ, ਜੋ ਮੈਂ ਉਹਨਾਂ ਦੇ ਲਈ ਦਿਨ ਰਾਤ ਜਾਗ ਕੇ ਆਪਣੀਆਂ ਰਾਤਾਂ ਦੀਆਂ ਨੀਂਦਾਂ ਗਵਾ ਗਵਾ ਕੇ ਉਹਨਾਂ ਲਈ ਕੰਮ ਕੀਤੇ, ਹਨੇਰੇ 4 ਵਜੇ ਉੱਠ ਉੱਠ ਕੇ ਉਹਨਾਂ ਦੇ ਘਰ ਨੂੰ ਆਪਣਾ ਜਿਹਨੂੰ ਮੈਂ ਸਮਝਦੀ ਰਹੀ, ਮੇਰਾ ਘਰ, ਉਹ ਉਹਨਾਂ ਦਾ ਘਰ ਸੀ, ਉਹਨਾਂ ਦਾ ਘਰ ਉਹਨਾਂ ਨੂੰ ਮੈਂ ਸਮਰਪਿਤ ਕੀਤੇ ਇੰਨੇ ਸਾਲ। ਉਸ ਘਰ 'ਚ ਬੱਚੇ ਪੈਦਾ ਕੀਤੇ, ਭੁੱਖਾਂ ਤੇਹਾਂ ਕੱਟੀਆਂ, ਤਕਲੀਫਾਂ ਕੱਟੀਆਂ, ਦਵਾਈਆਂ ਮੈਡੀਕਲਾਂ ਤੋਂ ਮੈਂ ਵੰਚਿਤ ਰਹੀ। ਉਹ ਸਭ ਕੁਝ ਮੈਂ ਜੋ ਫੇਸ ਕੀਤਾ ਉਹਨਾਂ ਲਈ, ਇੱਕ ਇੱਕ ਪਲ ਮੈਂ ਉਹਨਾਂ 'ਤੇ ਨਿਛਾਵਰ ਕੀਤਾ, ਉਹਦੀ ਕੀਮਤ ਉਹ ਦੇ ਵੀ ਨਹੀਂ ਸਕਦੇ, ਉਹਨਾਂ ਦੀ ਔਕਾਤ ਵੀ ਨਹੀਂ ਹੈ ਕਿ ਉਹ ਮੇਰੇ ਉਹ ਸਾਰੇ ਬਲੀਦਾਨ, ਮੇਰੇ ਉਹ ਕੰਮ ਦੀ ਉਹ ਕੀਮਤ ਪਾ ਸਕਣ, ਕਿਉਂਕਿ ਉਹ ਸਾਰੇ ਖੁਦ ਵਿਕ ਕੇ ਵੀ ਉਹ ਮੇਰੇ ਕੰਮ ਦੀ ਕੀਮਤ ਨਹੀਂ ਪਾ ਸਕਦੇ। ਔਰ ਦੂਸਰੀ ਮੇਰੀ ਨੇਚਰ ਵੀ ਨਹੀਂ ਹੈ ਕਿ ਮੈਂ ਸਮਝੌਤਾ ਜਾਂ ਮੈਂ ਸੌਦਾ ਕਰਾਂ, ਸੌਦੇ ਵਾਲੀ ਮੇਰੀ ਨੇਚਰ ਨਹੀਂ ਹੈ, ਮੇਰੀ ਥੋੜ੍ਹੀ ਹੋਰ ਟਾਈਪ ਦੀ ਨੇਚਰ ਹੈ। ਬਹੁਤ ਸਾਰੀਆਂ, ਮੈਂ ਇੱਥੇ ਗਲਤ ਨਾ ਸਮਝਿਓ ਮੈਨੂੰ, ਬਹੁਤ ਸਾਰੀਆਂ ਕੁੜੀਆਂ ਬਹੁਤ ਸਾਰੀਆਂ ਚੀਜ਼ਾਂ ਦੇਖ ਕੇ ਜਾਂ ਅੰਡਰ ਪ੍ਰੈਸ਼ਰ ਕੰਪਰੋ ਕਰ ਲੈਂਦੀਆਂ, ਕੁਝ ਥੋੜ੍ਹੇ ਬਹੁਤੇ ਅਮਾਊਂਟ 'ਤੇ ਆਪਣੇ ਵਿਆਹ ਦੀ ਚਾਹੇ ਰਕਮ ਥੋੜ੍ਹੀ ਮਿਲਦੀ ਹੋਵੇ ਕੰਪਰੋ ਕਰ ਲੈਂਦੀਆਂ। ਪਰ ਮੈਨੂੰ ਇਹ ਲੱਗਦਾ ਹੈ ਕਿ ਤੁਹਾਡੀ ਇੱਜ਼ਤ ਦੀ, ਤੁਹਾਡੀ ਰੈਪੂਟੇਸ਼ਨ ਦੀ, ਤੁਹਾਡੇ ਐਨਰਜੀ ਵੇਸਟ ਕੀਤੀ ਜੋ ਤੁਸੀਂ ਉਹਨਾਂ ਲਈ ਆਪਣੀ ਜ਼ਿੰਦਗੀ ਦਾ ਇੱਕ ਇੱਕ ਸੁਨਹਿਰਾ ਪਲ ਤੁਸੀਂ ਉਹਨਾਂ 'ਤੇ ਗਵਾਇਆ, ਜੋ ਜ਼ਿੰਦਗੀ ਦੇ ਸੋਹਣੇ ਸਮੇਂ ਹੁੰਦੇ 8-10 ਸਾਲ, ਜਦੋਂ ਤੁਸੀਂ ਜਵਾਨੀ 'ਚ ਪੈਰ ਧਰਦੇ ਹੋ। ਮੇਰੀ 17, 18, ਸਾਢੇ ਕੁ 17 ਸਾਲ ਦੀ ਏਜ ਤੋਂ ਲੈ ਕੇ ਜੋ ਮੈਂ 8 ਸਾਲ ਦਾ ਸਫ਼ਰ ਉਹਨਾਂ ਦੇ ਘਰ ਤੈਅ ਕੀਤਾ, ਉਹ ਬਹੁਤ ਜ਼ਿਆਦਾ ਅੱਜ ਫੀਲ ਹੁੰਦਾ, ਉਸ ਟਾਈਮ 'ਤੇ ਸ਼ਾਇਦ ਫੀਲ ਵੀ ਨਹੀਂ ਹੁੰਦਾ ਸੀਗਾ ਕਿ ਉਹ ਮੰਜ਼ਰ ਬਹੁਤ ਖਰਾਬ ਸੀ, ਕਿਉਂਕਿ ਉਹਨਾਂ ਤੋਂ ਵੱਖ ਹੋ ਕੇ ਪਤਾ ਲੱਗਿਆ ਕਿ ਉਹ ਚੀਜ਼ਾਂ ਅੱਤਿਆਚਾਰ ਸੀ, ਉਹ ਜ਼ੁਲਮ ਸੀ। ਕਿਉਂਕਿ ਜ਼ੁਲਮ ਦਾ ਐਕਚੁਅਲ ਵਿੱਚ ਪਤਾ ਤੁਹਾਨੂੰ ਉਦੋਂ ਲੱਗਦਾ ਜਦੋਂ ਤੁਸੀਂ ਉਹਨਾਂ ਤੋਂ ਵੱਖ ਹੋ ਜਾਂਦੇ ਹੋ ਜ਼ੁਲਮ ਕਰਨ ਵਾਲਿਆਂ ਤੋਂ ਅਤੇ ਦੁਨੀਆ 'ਚ ਵਿਚਰਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਨਾਲ ਆਹ ਚੀਜ਼ਾਂ ਹੋ ਰਹੀਆਂ ਸੀ, ਇਹ ਕ੍ਰਾਈਮ ਸੀ, ਇਹ ਜ਼ੁਲਮ ਸੀ, ਇਹ ਤੁਹਾਡੇ ਨਾਲ ਧੱਕਾ ਹੋ ਰਿਹਾ ਸੀਗਾ। ਬਹੁਤ ਸਾਰੀਆਂ ਚੀਜ਼ਾਂ ਮੈਨੂੰ ਉੱਥੇ ਰਹਿ ਕੇ ਸਹਿ ਰਹੀ ਸੀ ਜੋ ਮੈਂ ਉਹ ਆਪਣੀ ਤਕਦੀਰ ਅਤੇ ਮੇਬੀ ਸਾਰੀਆਂ ਔਰਤਾਂ ਨਾਲ ਇਹ ਚੀਜ਼ਾਂ ਹੁੰਦੀਆਂ, ਇਹ ਸੋਚ ਕੇ ਮੈਂ ਹੰਢਾ ਰਹੀ ਸੀ, ਪਰ ਵੱਖ ਹੋ ਕੇ ਪਤਾ ਚੱਲਿਆ ਕਿ ਉਹ ਸਾਰਾ ਕੁਝ ਤੇ ਕ੍ਰਾਈਮ ਸੀ।
ਫਿਰ ਕਦੇ ਕਦੇ ਆਪਣੀ ਕਹਾਣੀ ਤੇ ਆਪਣੇ ਹੀ ਅੱਥਰੂ ਵਹਿ ਜਾਂਦੇ ਆ। ਆਪਣੀ ਕਹਾਣੀ ਨੂੰ ਸੋਚਦੇ ਹੋਏ ਉਹਨਾਂ ਲਮਹਿਆਂ ਨੂੰ ਅੱਜ ਤਰਸ ਆ ਜਾਂਦਾ ਹੈ, ਅੱਜ ਸਿਚੁਏਸ਼ਨਾਂ ਤੇ ਆਪਣੀਆਂ ਪੁਰਾਣੀਆਂ ਤੇ ਅੱਜ ਤਰਸ ਵੀ ਆ ਜਾਂਦਾ ਹੈ ਤੇ ਰਹਿਮਦਿਲੀ ਵੀ ਆ ਜਾਂਦੀ ਹੈ ਕਿ ਉਹਨਾਂ ਸਮਿਆਂ ਦੇ ਵਿੱਚ ਉਹ ਕੁਝ ਮੈਂ ਫੇਸ ਕੀਤਾ। ਅੱਜ ਦਹਾੜ ਹੈ, ਅੱਜ ਸ਼ੇਰਨੀ ਬਣੀ ਹੋਈ ਹਾਂ, ਚਾਹੇ ਕੁਛ ਵੀ ਆ, ਅੱਜ ਸਟਰੋਂਗ ਹੈ, ਤਾਂ ਉਹ ਸਾਰੇ ਹਾਲਾਤ ਹੰਢਾ ਕੇ, ਉਹਨਾਂ ਸਿਚੁਏਸ਼ਨਾਂ ਚੋਂ ਟੱਪ ਕੇ ਜਦੋਂ ਆਪਣੀ ਆਪ ਦੁਨੀਆ ਨਾਲ ਵਿਚਰਨਾ ਸ਼ੁਰੂ ਕੀਤਾ ਤੇ ਇਹ ਸਾਰੀ ਸਟਰੋਂਗਨੈਸ ਜਾਂ ਜੋ ਵੀ ਚੀਜ਼ਾਂ ਆਈਆਂ ਨਾ, ਦਹਾੜ, ਸ਼ੇਰਨੀ ਜੋ ਵੀ ਕਹਿ ਦਿੰਦੇ ਆ, ਇਹ ਸਾਰੀਆਂ ਬਾਅਦ ਚ ਆਉਂਦੀਆਂ ਜਦੋਂ ਤੁਸੀਂ ਆਪ ਮੁਕਾਬਲਾ ਕਰਦੇ ਹੋ ਆਪਣੇ ਦਮ ਤੇ। ਜਿੰਨਾ ਚਿਰ ਤੁਸੀਂ ਦੂਸਰਿਆਂ ਦੇ ਪਿੱਛੇ ਖੜ੍ਹ ਕੇ ਬੋਲਦੇ ਹੋ, ਦੂਸਰਿਆਂ ਦੀ ਸ਼ਹਿ 'ਚ ਰਹਿੰਦੇ ਹੋ, ਦੂਸਰਿਆਂ ਦੇ ਅਧੀਨ ਰਹਿੰਦੇ ਹੋ, ਓਨਾ ਚਿਰ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਲਾਈਫ ਸੌਖੀ ਹੈ ਜਾਂ ਔਖੀ ਹੈ ਜਾਂ ਦੁਨੀਆ ਇਸ ਤੋਂ ਅੱਗੇ ਵੀ ਕੁਛ ਹੈ। ਸੋ ਇਹ ਕੁਛ ਬੇਸਿਕ ਚੀਜ਼ਾਂ ਸੀਗੀਆਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਇਸ ਤਰ੍ਹਾਂ ਕਰਕੇ ਕੇਸ ਹੈ ਜਿਹੜਾ ਉਹ ਐਜ਼ it ਚੱਲ ਰਿਹਾ। ਮੇਰਾ ਮੇਨਟੇਨੈਂਸ ਦਾ ਕੇਸ ਹੈ ਜਿਸ ਦੇ ਵਿੱਚ ਖਰਚਾ ਮੇਰਾ ਵੱਜਿਆ ਹੋਇਆ, ਉਸ ਦੇ ਵਿੱਚ ਇੱਕ ਵੀ ਰੁਪਈਆ ਨਹੀਂ ਪੇ ਕੀਤਾ। ਅੱਗੇ ਹੁਣ ਛੁੱਟੀਆਂ ਆ ਗਈਆਂ ਸੀ ਜੂਨ ਦੀਆਂ, ਹੁਣ ਅੱਗੇ ਜੋ ਵੀ ਪ੍ਰੋਸੈਸ ਹੋਏਗਾ ਆਪਾਂ ਉਹ ਸਾਰੇ ਪ੍ਰੋਸੈਸ ਹੈ ਜਿਹੜੇ ਜਿਵੇਂ ਜਿਵੇਂ ਹੋਣਗੇ ਮੈਂ ਤੁਹਾਨੂੰ ਸਾਰੇ ਦੱਸਦੀ ਰਹੂੰਗੀ ਕਿ ਕੀ ਅਪਡੇਟ ਹੈ ਕੇਸ ਦੇ ਵਿੱਚ। ਸੋ ਇਹਨਾਂ ਕੇਸਾਂ ਦੇ ਵਿੱਚ ਕੁਛ ਨਹੀਂ ਜਲਦੀ ਜਲਦੀ ਰਿਜ਼ਲਟ ਆਉਂਦੇ, ਬਹੁਤ ਸਾਲ ਬਹੁਤ ਸਾਰਾ ਪੇਸ਼ੈਂਸ ਰੱਖਣਾ ਪੈਂਦਾ, ਪਰ ਰਿਜ਼ਲਟ ਇੱਕ ਦਿਨ ਜੇ ਤੁਸੀਂ ਸਹੀ ਹੋ ਨਾ ਤਾਂ ਤੁਹਾਡੇ ਹੱਕ 'ਚ ਹੀ ਆਉਂਦਾ। ਔਰ ਦੂਜੀ ਗੱਲ ਕਰ ਲਈਏ ਐਕਸ ਪਾਰਟੀ ਡਾਈਵੋਰਸ ਦੀ। ਐਕਸ ਪਾਰਟੀ ਡਾਈਵੋਰਸ ਮੇਰਾ ਚੱਲ ਰਿਹਾ ਜੀ, ਉਹ ਉਹਨਾਂ ਦੀ ਕੋਰਟ ਸੰਗਰੀਆ ਚੱਲ ਰਿਹਾ ਔਰ ਸੰਗਰੀਆ ਐਕਸ ਪਾਰਟੀ ਡਾਈਵੋਰਸ ਦੇ ਵਿੱਚ ਵੀ ਮਤਲਬ ਕੁਛ ਕੋਈ ਨਵੀਂ ਤਬਦੀਲੀ ਜਾਂ ਕੁਛ ਨਹੀਂ, ਉਹਨਾਂ ਨੇ ਰਿਪਲਾਈ ਦੇਣਾ, ਵਕੀਲ ਕੀਤਾ ਹੋਇਆ, ਜੋ ਵੀ ਅਪਡੇਟ ਆਉਂਦਾ ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ। ਔਰ ਮਹੀਨੇ ਦੀਆਂ ਛੁੱਟੀਆਂ ਸੀ ਜੂਨ ਦੇ ਮਹੀਨੇ, ਤਾਂ ਕੋਈ ਕੋਰਟ ਵਗੈਰਾ ਅਟੈਂਡ ਨਹੀਂ ਹੋਈ, ਕੋਈ ਤਰੀਕ ਨਹੀਂ ਸੀਗੀ, ਸੋ ਇਸ ਲਈ ਕੋਈ ਕੇਸ ਦੇ ਵਿੱਚ ਬਹੁਤਾ ਅਪਡੇਟ ਨਹੀਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਪਰਸਨਲੀ ਜੋ ਪਰਸਨਲੀ ਹੋਇਆ, ਕੋਰਟਾਂ ਤੋਂ ਬਾਹਰ ਹੋਇਆ। ਐਕਚੁਅਲੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਬਹੁਤ ਜ਼ਿਆਦਾ ਵਧੀਆ, ਸੂਝਵਾਨ, ਸਮਝਦਾਰ ਇਨਸਾਨ ਨੇ, ਜੋ ਇਸ ਵਾਰ ਸਾਡੇ ਪਿੰਡ ਦੇ, ਮੇਰੇ ਇੱਥੋਂ ਦੇ ਪਿੰਡ ਦੇ ਸਰਪੰਚ ਨੇ। ਇੱਕ ਐਜੂਕੇਟ ਨੇ, ਵੈਲ ਐਜੂਕੇਟ ਤਾਂ ਹੈ ਹੀ ਹੈ, ਬਹੁਤ ਜ਼ਿਆਦਾ ਸੁਲਝੇ ਹੋਏ ਸਮਝਦਾਰ ਨੇ, ਮੈਚੁਰ ਏਜ ਦੇ ਨੇ। ਉਹਨਾਂ ਨੇ ਖੁਦ ਆਪਣੇ ਆਪ ਜਾਂ ਕਿਸੇ ਤੇ ਗੱਲ ਕਰਨ ਤੇ ਕਿ ਮੇਰੇ ਕੇਸ ਨੂੰ ਦੇਖ ਕੇ ਉਹਨਾਂ ਨੂੰ ਲੱਗਿਆ ਕਿ ਮੇਰਾ ਕੇਸ ਉਹਨਾਂ ਨੂੰ ਪੰਚਾਇਤੀ ਰੂਪ ਵਿੱਚ ਠੀਕ ਕਰਨਾ ਚਾਹੀਦਾ। ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਮੈਨੂੰ ਆਸ਼ਾ ਨਹੀਂ ਹੈ, ਮੈਂ ਬਿਲਕੁਲ ਵੀ ਮੈਂ ਹੋਪਲੈਸ ਹਾਂ ਕਿ ਕੁਝ ਵੀ ਕੰਪਰੋ ਹੋ ਸਕਦਾ, ਇਸ ਦੇ ਪਿੱਛੇ ਕੁਝ ਵੀ ਰੀਜ਼ਨ ਹੋ ਸਕਦੇ ਆ ਕੰਪਰੋ ਨਾ ਹੋਣ ਦੇ। ਬਹੁਤ ਸਾਰੇ ਮੈਂ ਰੀਜ਼ਨ ਦੱਸੇ ਕਿ ਇਸ ਦੇ ਪਿੱਛੇ ਪਿੱਛੇ ਸੌਰੀ, ਇਸ ਦੇ ਪਿੱਛੇ ਇਹ ਰੀਜ਼ਨ ਹੈਗੇ ਜੋ ਕਿ ਚਰਨਜੀਤ ਦੀ ਭੈਣ, ਚਰਨਜੀਤ ਦਾ ਭਣੋਈਆ ਕਦੇ ਕੰਪਰੋ ਸਾਡਾ ਹੋਣ ਹੀ ਨਹੀਂ ਦੇਣਗੇ। ਐਕਚੁਅਲੀ ਚਰਨਜੀਤ ਦੀ ਜੋ ਭੈਣ ਦੀ ਸੱਸ ਹੈ, ਉਹ ਵੀ ਕਦੇ ਸਾਡਾ ਕੰਪਰੋ ਨਹੀਂ ਹੋਣ ਦੇਊਗੀ, ਕਿਉਂਕਿ ਉਹਨਾਂ ਨੇ ਘਰ ਖਾਣਾ, ਮੇਨ ਉਹਨਾਂ ਨੂੰ ਪ੍ਰੋਫਿਟ ਹੋ ਰਿਹਾ। ਉਹਨਾਂ ਨੂੰ ਕਾਫੀ ਸਾਲਾਂ ਤੋਂ ਇਹੀ ਤਾਂ ਤਾਕ ਲਾਈ ਬੈਠੇ ਸੀ, ਇਸੇ ਝਾਕ 'ਚ ਸੀ ਕਿ ਇਹ ਸਭ ਕੁਝ ਹੋਵੇ ਔਰ ਅਸੀਂ ਆਪਣਾ ਘਰ ਬਣਾ ਲਈਏ, ਅਸੀਂ ਆਪਣੇ ਬੱਚੇ ਇਸ ਜ਼ਮੀਨ ਤੋਂ, ਘਰ ਤੋਂ ਸੈੱਟ ਕਰ ਲਈਏ। ਸੋ ਉਹ ਆਪਣਾ ਬੜਾ ਸੋਹਣਾ ਕਰ ਰਹੇ ਹੈ। ਸ਼ਰੀਕਾਂ ਦੀ ਜਿਹੜੀ ਗੱਲ ਸੀ, ਸ਼ਰੀਕ ਤਾਂ ਸਿਰਫ ਇੱਕ ਗਾਲਾਂ ਲੈਣ ਨੂੰ ਤੇ ਸਵਾਦ ਲੈਣ ਨੂੰ ਹੀ ਵਿੱਚ ਨਾਲ ਜੁੜੇ ਸੀਗੇ ਕਿ ਅਸੀਂ ਆਪਣੀ ਘਰੋੜ ਕੱਢਦੇ ਸੀਗੇ, ਕਿਉਂਕਿ ਮੈਂ ਉਹਨਾਂ ਦੇ ਹੱਕ 'ਚ ਅੱਜ ਤੋਂ ਕਿੰਨੇ ਸਾਲ ਪਹਿਲਾਂ ਦੀ ਗੱਲ ਹੈ, 10 ਸਾਲ ਹੋ ਗਏ ਇਸ ਗੱਲ ਨੂੰ, 10-11 ਸਾਲ ਪਹਿਲਾਂ ਜੋ ਉਹ ਮੇਰੇ ਤੋਂ ਐਕਸਪੈਕਟੇਸ਼ਨਸ ਰੱਖਦੇ ਸੀਗੇ ਕਿ ਮੈਂ ਉਹਨਾਂ ਦੇ ਹੱਕ ਵਿੱਚ ਗਵਾਹੀਆਂ ਦੇਵਾਂ, ਚੀਜ਼ਾਂ ਕਰਾਂ, ਮੈਂ ਉਹ ਨਹੀਂ ਕੀਤੀਆਂ। ਮੇਰੇ ਨਾਲ ਸਿਰਫ ਉਹਨਾਂ ਨੇ ਇਹ ਖਾਰ ਕੱਢੀ, ਸਿਰਫ ਇਹ ਕਰੋੜ ਦੇ ਚੱਕਰ 'ਚ ਉਹਨਾਂ ਨੇ ਮੇਰਾ ਔਰ ਮੇਰੇ ਬੱਚਿਆਂ ਦਾ ਨੁਕਸਾਨ ਕੀਤਾ। ਸੋ ਕੋਈ ਗੱਲ ਨਹੀਂ, ਕਰਤਾਰ ਪੁਰਖ ਸਭ ਦਾ ਹਿਸਾਬ ਰੱਖਦੇ ਆ, ਵਾਹਿਗੁਰੂ ਸਭ ਨੂੰ ਦੇਖਦੇ ਆ। ਅਗਰ ਮੈਂ ਉਸ ਟਾਈਮ ਤੇ ਗਲਤ ਦਾ ਸਾਥ ਨਹੀਂ ਦਿੱਤਾ ਤਾਂ ਉਹਨਾਂ ਨੇ, ਰੱਬ ਨੇ ਮੇਰਾ ਬਹੁਤ ਸਹੀ ਕੀਤਾ, ਮੇਰਾ ਗਲਤ ਕੁਝ ਵੀ ਨਹੀਂ ਕੀਤਾ, ਮੇਰਾ ਤੇ ਮੇਰੀ ਔਲਾਦ ਦਾ ਬਹੁਤ ਸਹੀ ਕੀਤਾ। ਔਰ ਜਿਨ੍ਹਾਂ ਨੇ ਗਲਤ ਕੀਤਾ ਉਹਨਾਂ ਦੇ ਹੁੰਝੇ ਫਿਰੇ ਤਾਂ ਜੱਗ ਜ਼ਮਾਨਾ ਜਾਣਦਾ ਹੈ। ਔਰ ਇੱਥੇ ਪ੍ਰੋਫਿਟ ਜੋ ਹੈ ਉਹ ਮੇਨ ਪਤਾ ਹੀ ਹੈ ਕਿ ਭੂਆ ਔਰ ਭੈਣਾਂ ਖਾ ਰਹੀਆਂ ਨੇ, ਚੀਜ਼ਾਂ ਹੋ ਰਹੀਆਂ। ਸ਼ਰੀਕਾਂ ਨੇ ਤਾਂ ਸਿਰਫ ਤੇ ਸਿਰਫ ਇੱਕ ਪੰਪ ਦੇਣਾ ਕਿਸੇ ਨੂੰ, ਪੁਸ਼ ਕਰਕੇ, ਵਕੀਲ ਕਰਕੇ ਦੇਣੇ, ਐਡਵਾਈਜ਼ ਕਰਨਾ, ਕਾਨੂੰਨੀ ਪ੍ਰਕਿਰਿਆਵਾਂ ਦੇ ਵਿੱਚ ਐਡਵਾਈਜ਼ ਕੀਤੀ, ਮੇਰੇ ਨਾਲ ਜੋ ਵੀ ਮੇਰਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਰ ਸਕਦੇ ਸੀ ਉਹ ਮੇਰਾ ਕੀਤਾ, ਰਚ ਕੇ ਕੀਤਾ। ਔਰ ਇਸ ਦੇ ਵਿੱਚ ਜੋ ਪੈਸੇ ਦਾ ਪ੍ਰੋਫਿਟ ਹੁੰਦਾ ਉਹ ਸ਼ਰੀਕ ਨਹੀਂ ਖਾ ਸਕਦੇ, ਪੈਸਾ ਜ਼ਮੀਨ ਨਹੀਂ ਸ਼ਰੀਕ ਖਾ ਸਕਦੇ। ਪੈਸਾ ਔਰ ਜ਼ਮੀਨ ਜੋ ਵੀ ਲਾਭ ਹੈ ਉਹ ਭੈਣ, ਭਣੋਈਆ ਤੇ ਉਸਦੇ ਬੱਚੇ ਬਹਾਲ ਹੋ ਰਹੇ ਉਸ ਚੀਜ਼ ਨਾਲ। ਕੋਈ ਗੱਲ ਨਹੀਂ, ਉਹ ਕਹਿੰਦੇ ਆ ਕਿ ਕਈ ਵਾਰ ਜਦੋਂ ਘੜਾ ਭਰਦਾ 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 ਤਾਂ ਲੱਗਦਾ ਕਿ ਹਾਂ ਇਹ ਤਾਂ ਭਰ ਰਿਹਾ, ਇਹ ਤਾਂ ਭਰ ਰਿਹਾ, ਪਰ ਜਦੋਂ ਛਲਕਦਾ ਜਾਂ ਤਿੜਕਦਾ ਐਕਚੁਅਲ ਦੇ ਵਿੱਚ ਉਹ ਪੂਰਾ ਭਰ ਕੇ ਹੀ ਤੜਕਦਾ ਔਰ ਛਲਕਦਾ ਹੁੰਦਾ। ਸੋ ਚਾਹੇ ਉਹ ਗੁਨਾਹਾਂ ਦਾ ਹੋਵੇ, ਚਾਹੇ ਬੇਈਮਾਨੀ ਦਾ ਹੋਵੇ, ਚਾਹੇ ਲਾਲਚ ਦਾ ਹੋਵੇ, ਘੜਾ ਭਰਨ ਤੋਂ ਬਾਅਦ ਹੀ ਫਟਦਾ ਔਰ ਛਲਕਦਾ ਹੁੰਦਾ। ਸੋ ਹਜੇ ਸ਼ਾਇਦ ਭਰਿਆ ਨਹੀਂ ਹੈ, ਸਹੀ ਟਾਈਮ ਆਉਣ ਤੇ ਫਟਣਾ ਵੀ ਹੈ ਉਸਨੇ, ਛਲਕਣਾ ਵੀ ਹੈ। ਹੁਣ ਮੈਂ ਜੇ ਗੱਲ ਕਰਾਂ ਕਿ ਸਰਪੰਚ ਦੀ ਸਾਡੇ ਪਿੰਡ ਦੇ ਜੋ ਵੀ ਗੱਲ ਵਧਾਈ ਉਹਨਾਂ ਨੇ ਆਪਣੇ ਬਿਹਾਫ ਤੇ ਕੀਤੀ ਕਿ ਇੱਕ ਵਾਰ ਉਹਨਾਂ ਨੂੰ ਲੱਗਦਾ ਸੀਗਾ ਕਿ ਉਹ ਠੀਕ ਕਰ ਸਕਦੇ, ਕਿਉਂਕਿ ਇਹ ਸਰਪੰਚ ਲਾਲਚੀ ਨਹੀਂ ਹੈ, ਰਾਜਨੀਤਿਕ ਇੱਦਾਂ ਦੀ ਮੇਰੇ ਨਾਲ ਕੁਝ ਨਹੀਂ ਇਹਨਾਂ ਦਾ, ਕਿਉਂਕਿ ਮੈਂ ਦੇਖਿਆ ਕਿ ਬੜੇ ਹੀ ਸੂਝਵਾਨ ਤੇ ਸੁਲਝੇ ਹੋਏ ਸਰਪੰਚ ਹੈ ਜੋ ਪਾਰਟੀਬਾਜ਼ੀ ਔਰ ਰਾਜਨੀਤੀ ਨੂੰ ਲੈ ਕੇ ਮੇਰੇ ਨਾਲ ਇੱਦਾਂ ਨਹੀਂ ਚੱਲ ਰਹੇ ਸੀਗੇ। ਉਹਨਾਂ ਨੇ ਸੋਚਿਆ ਇੱਕ ਰਹਿਮਦਿਲੀ ਦੇ ਨਾਤੇ ਕਿ ਮੇਰਾ ਔਰ ਮੇਰੇ ਬੱਚਿਆਂ ਦਾ ਜਿਹੜਾ ਜੋ ਰਾਈਟ ਬਣਦਾ ਉਸ ਘਰ ਚੋਂ ਉਸ ਫੈਮਿਲੀ ਨਾਲ ਗੱਲ ਕਰਕੇ ਤੇ ਦਵਾਉਣਾ ਚਾਹੀਦਾ, ਕੋਰਟ ਕਚਹਿਰੀਆਂ ਦੇ ਜਿਹੜੇ ਕੰਮ ਹੈ ਇਹ ਖਤਮ ਕਰਨੇ ਚਾਹੀਦੇ ਆ। ਸੋ ਸਮਝਾਉਣ ਦੀ ਥੋੜ੍ਹੀ ਬਹੁਤ ਕੋਸ਼ਿਸ਼ ਕੀਤੀ। ਸਰਪੰਚ ਸਾਹਿਬ ਨੇ ਸੰਗਰੀਆ ਦੇ ਵਿੱਚ ਮੀਟਿੰਗ ਰੱਖੀ, ਇਹਨਾਂ ਨੂੰ ਬੁਲਾਇਆ ਗਿਆ ਤੇ ਉਸ ਟਾਈਮ ਤੇ ਜੋ ਜਮ੍ਹਾਂਬੰਦੀਆਂ ਦੇ ਅਕੋਰਡਿੰਗ 36 ਕਿੱਲੇ ਜ਼ਮੀਨ, 36 ਵਿੱਘੇ ਲਗਾ ਲਓ। ਅੱਛਾ, ਵਿੱਘਿਆਂ ਦੀ ਮੈਂ ਅੱਜ ਗੱਲ ਛੇੜੀ ਹੈ, ਇਹ ਵੀ ਕਲੀਅਰ ਕਰ ਦਿਆਂ।
ਜ਼ਰੂਰੀ ਨਹੀਂ ਹਰ ਏਰੀਏ ਦੇ ਵਿੱਚ ਵਿੱਘੇ ਦਾ ਮਤਲਬ ਹੋਰ ਹੁੰਦਾ ਹੈ। ਰਾਜਸਥਾਨ ਦੇ ਵਿੱਚ ਵਿੱਘੇ ਦਾ ਮਤਲਬ ਹੁੰਦਾ 6 ਕਨਾਲਾਂ, ਸੌਰੀ, 5 ਕਨਾਲਾਂ ਦਾ ਵਿੱਘਾ, ਔਰ ਪੰਜਾਬ ਦੇ ਵਿੱਚ ਕਿੱਲੇ ਦੇ ਵਿੱਚ 8 ਕਨਾਲਾਂ ਹੁੰਦੀਆਂ। ਸੋ ਉਹਨੂੰ ਤੁਸੀਂ ਕਿੱਲਾ ਵੀ ਕਹਿ ਸਕਦੇ ਹੋ, ਛੋਟਾ ਕਿੱਲਾ, ਵਿੱਘਾ ਵੀ ਕਹਿ ਸਕਦੇ ਹੋ। ਜ਼ਿਆਦਾਤਰ ਰਾਜਸਥਾਨ ਵਿੱਚ ਵਿੱਘਾ ਬੋਲਦੇ ਆ ਔਰ ਵਿੱਘੇ ਵਿੱਚ 5 ਕਨਾਲਾਂ ਹੁੰਦੀਆਂ, ਤੇ ਮਤਲਬ ਪੰਜਾਬ ਦੇ ਇੱਕ ਕਿੱਲੇ 'ਚ 8 ਕਨਾਲਾਂ ਹੁੰਦੀਆਂ। ਬਹੁਤ ਮੈਨੂੰ ਇਸ ਟੌਪਿਕ ਤੇ ਕਮੈਂਟ ਆਉਂਦੇ ਆ, ਪਤਾ ਨਹੀਂ ਲੋਕ ਹਰ ਇੱਕ ਏਰੀਏ ਵਿੱਚ ਵਿੱਘੇ ਦਾ ਇੱਕ ਮਤਲਬ ਅਲੱਗ ਹੁੰਦਾ ਹੈ। ਸੋ ਭਾਈ 5 ਕਨਾਲਾਂ ਦਾ ਇੱਕ ਵਿੱਘਾ ਹੁੰਦਾ ਹੈ, ਤੇ ਉਸ 36 ਵਿੱਘਿਆਂ ਦੇ ਵਿੱਚੋਂ ਸਰਪੰਚ ਨੇ ਬੜੀ ਹੀ ਗਰਾਊਂਡ ਲੈਵਲ ਦੇ ਉੱਪਰ ਜਾ ਕੇ ਗੱਲ ਕੀਤੀ ਕਿ 3 ਹਿੱਸੇ ਬਣਾ ਲਓ ਤੁਸੀਂ, 12-12 ਕਿੱਲਿਆਂ ਦਾ ਜਾਂ 11-11 ਕਿੱਲਿਆਂ ਦਾ, 33 ਰੱਖ ਲਓ, 3 ਬਰਾਨੀ ਕੱਢ ਦਿਓ ਕਿ 11-11 ਕਿੱਲਿਆਂ ਦਾ 3 ਹਿੱਸੇ ਬਣਾ ਲਓ, ਇੱਕ ਮੇਰੇ ਬੇਟੇ ਦਾ 11 ਕਿੱਲਿਆਂ ਦਾ, ਇੱਕ ਚਰਨਜੀਤ ਦਾ ਔਰ ਇੱਕ ਹਿੱਸਾ ਚਰਨਜੀਤ ਦੇ ਫਾਦਰ ਦਾ, ਜੋ ਕਿ ਬੜਾ ਹੀ ਜੈਨੂਅਨ ਹੀ ਸੀਗਾ। ਬਹੁਤ ਕੋਈ ਕਿਸੇ ਵੀ 10 ਬੰਦਿਆਂ ਦੇ ਵਿੱਚ ਮੋਤਬਾਰ, ਸਮਝਦਾਰ, ਸੂਝਵਾਨ ਬੰਦਿਆਂ 'ਚ ਗੱਲ ਹੋਵੇ ਤਾਂ ਇਸ ਤੋਂ ਜ਼ਿਆਦਾ ਜੈਨੂਅਨ ਕੰਪਰੋ ਹੋ ਨਹੀਂ ਸਕਦਾ ਕਿ ਕੋਈ ਕਹੇ ਕਿ 2 ਹਿੱਸੇ ਤੁਹਾਨੂੰ ਛੱਡ ਕੇ ਬੱਚੇ ਨੂੰ, ਬੇਟਾ ਹੈ, ਬੇਟੀ ਹੈ, ਜਵਾਨ ਹੈ, 14 ਸਾਲ ਦੇ, 13 ਸਾਲ ਦੇ ਬੱਚੇ ਛੋਟੇ ਨਹੀਂ ਹੁੰਦੇ, ਉਹਨਾਂ ਨੇ ਅੱਗੇ ਫਿਊਚਰ ਬਣਾਉਣੇ ਹੁੰਦੇ, ਆਪਣੇ ਸੈੱਟ ਕਰਨਾ ਹੁੰਦਾ ਲਾਈਫ ਨੂੰ, ਔਰ ਬੱਚੇ ਦਾ ਫਿਊਚਰ ਬਣਨ ਤੋਂ ਬਾਅਦ, ਐਫਰਟਸ ਲਗਾਉਣ ਤੋਂ ਬਾਅਦ, ਸੈਕਰੀਫਾਈਸਸ ਔਰ ਸਟਰਗਲ ਕਰਨ ਤੋਂ ਬਾਅਦ ਮਿਲੀ ਜ਼ਮੀਨ ਕਿਸੇ ਤੁਹਾਡੇ ਕੰਮ ਵੀ ਨਹੀਂ ਆਉਂਦੀ। ਜਿਸ ਟਾਈਮ 'ਤੇ ਬੱਚੇ ਨੂੰ ਜਿਸ ਚੀਜ਼ ਦੀ ਲੋੜ ਹੁੰਦੀ ਹੈ, ਜਿਸ ਟਾਈਮ 'ਤੇ ਬੱਚੇ ਦਾ ਜਿਹੜੀ ਚੀਜ਼ ਦਾ ਸ਼ੌਂਕ ਹੁੰਦਾ, ਅਗਰ ਤੁਸੀਂ ਉਹ ਟਾਈਮ 'ਤੇ ਇਨਵੈਸਟ ਨਹੀਂ ਕਰਦੇ, ਸ਼ੌਂਕ ਪੂਰਾ ਨਹੀਂ ਕਰਦੇ ਜਾਂ ਉਹਨਾਂ ਲਈ ਕੁਝ ਕਰਦੇ ਨਹੀਂ ਹੋ, ਤਾਂ ਫਿਰ ਉਹ ਟਾਈਮ ਟੱਪੇ ਬਾਅਦ ਹੋਇਆ ਹਾਸਲ ਉਹ ਸ਼ੌਂਕ ਮਰ ਜਾਂਦਾ, ਉਹਨਾਂ ਚੀਜ਼ਾਂ ਦੀ ਵੈਲਿਊ ਖਤਮ ਹੋ ਜਾਂਦੀ ਹੈ। ਔਰ ਜਦੋਂ ਇਹ ਗੱਲ ਹੋਈ 11-11 ਵਿੱਘਿਆਂ ਦੀ, ਤੇ ਉਸ ਦੇ ਵਿੱਚੋਂ ਸਰਪੰਚ ਨੇ ਇਹ ਗੱਲ ਕਹੀ, ਸਾਡੇ ਜੋ ਪਿੰਡ ਦੇ ਸਰਪੰਚ ਹੈ ਮੇਰੇ ਇੱਥੋਂ ਦੇ, ਉਹਨਾਂ ਨੇ ਕਿਹਾ ਕਿ ਇੱਕ ਕਿੱਲਾ ਚਰਨਜੀਤ ਦੀ ਜ਼ਮੀਨ ਚੋਂ ਔਰ ਇੱਕ ਕਿੱਲਾ ਵਿੱਘਾ ਜਾਂ ਕਿੱਲਾ ਜੋ ਵੀ ਲਗਾ ਲਓ, ਇੱਕ ਵਿੱਘਾ ਨਵਦੀਪ ਦੇ ਹਿੱਸੇ ਦੇ ਵਿੱਚੋਂ ਮੇਰੀ ਬੇਟੀ ਦੇ ਨਾਮ ਪ੍ਰਾਪਰਟੀ ਹੋਊਗੀ 2 ਵਿੱਘੇ। ਔਰ ਬੜਾ ਹੀ ਜੈਨੂਅਨ ਸੀਗਾ ਕਿ ਦਾਦੇ ਦੀ ਪ੍ਰਾਪਰਟੀ ਨਹੀਂ ਛੇੜਦੇ ਆਪਾਂ, ਇੱਕ ਇੱਕ ਕਿੱਲਾ ਦੋਨੋਂ ਜਣਿਆਂ ਦਾ ਹੱਕ ਬਣਦਾ ਆਪਣੀ ਬੇਟੀ ਦਾ ਫਿਊਚਰ ਸਿਕਿਉਰ ਕਰਨ ਦਾ, ਕਿ ਬੇਟੀ ਨੂੰ ਵੀ 2 ਕਿੱਲੇ ਜਿਹੜੇ ਉਹ ਦਿੱਤੇ ਜਾਣ ਤਾਂ ਜੋ ਉਹ ਵੀ ਆਪਣਾ ਅੱਗੇ ਕੱਲ੍ਹ ਨੂੰ ਫਿਊਚਰ ਸੈੱਟ ਕਰਨਾ ਕਰ ਸਕਦੀ ਹੈ। ਬਟ ਇਹਨਾਂ ਨੇ ਓਪਰਚੁਨਿਟੀ ਉਹ ਵੀ ਠੁਕਰਾਤੀ। ਇਹਨਾਂ ਨੇ ਕਿਹਾ ਕਿ ਅਸੀਂ ਬਰਾਨੀ ਦੇ ਵਿੱਚੋਂ 4 ਕਿੱਲੇ ਜ਼ਮੀਨ, ਜਾਂ ਇਹਨਾਂ ਦੀ ਇੱਕ 15 ਤੇ ਜ਼ਮੀਨ ਲੱਗਦੀ ਹੈ, ਪਿੰਡ ਦੇ ਜਾਣਦੇ ਹੋਣੇ ਨੂੰ 15 ਵਾਲੀ ਜ਼ਮੀਨ ਨੂੰ, ਰੋਡ ਦੇ ਉੱਪਰ ਇਹਨਾਂ ਦੇ 10 ਕਿੱਲੇ ਜ਼ਮੀਨ ਹੈ ਸੰਗਰੀਆ ਰੋਡ ਦੇ ਉੱਪਰ, ਉਸ ਦੇ ਵਿੱਚੋਂ ਕਹਿੰਦੇ ਬੇਟੇ ਨੂੰ ਓੜਾ ਨਹੀਂ ਦੇਵਾਂਗੇ। ਮਤਲਬ ਜੋ ਗੱਲ ਆਪਾਂ ਕਿਸੇ 10 ਜਾਂ 7 ਬਗਾਨੇ ਬੰਦੇ ਕੋਲ ਵੀ ਕਰਦੇ ਹਾਂ ਨਾ, 10 ਬੰਦੇ ਛੱਡ ਕੇ ਵੀ, 10 ਘਰ ਛੱਡ ਕੇ ਗੱਲ ਕਰਦੇ ਹਾਂ, ਉਹ ਵੀ ਇਸ ਚੀਜ਼ ਨੂੰ ਕਹਿਣਗੇ ਕਿ ਇਹ ਡਿਸੀਜਨ ਬਿਲਕੁਲ ਸਹੀ ਨਹੀਂ ਹੈ। ਜਿਸ ਪ੍ਰਾਪਰਟੀ ਦੇ ਉੱਪਰ ਧੀ ਪੁੱਤ ਦਾ ਵਿਆਹ ਹੋਇਆ ਹੁੰਦਾ, ਜਿਸ ਪ੍ਰਾਪਰਟੀ ਨੂੰ ਦੇਖ ਕੇ ਮਾਂ-ਬਾਪ ਇੰਨਾ ਜ਼ਿਆਦਾ ਦਾਜ ਦਹੇਜ ਦਿੰਦਾ, ਕੁੜੀ ਤਾਂ ਉਸ ਦੇ ਵਿੱਚੋਂ ਮੰਗਦੀ ਕੁਛ ਨਹੀਂ। ਔਰ ਮੇਰੇ ਸਰਪੰਚ ਸਾਹਿਬ ਨੇ ਇੱਕ ਗੱਲ ਹੋਰ ਕਹੀ ਸੀ ਕਿ ਅਸੀਂ ਜੋ ਵੀ ਮੀਟਿੰਗ ਰੱਖੀ ਹੈ ਜਾਂ ਤੁਹਾਡੇ ਨਾਲ ਗੱਲ ਕਰਨ ਆਏ ਹਾਂ, ਉਸ ਦੇ ਵਿੱਚ ਸਾਡੀ ਬੇਟੀ, ਯਾਨੀ ਕਿ ਮੈਨੂੰ ਕਿਹਾ ਗਿਆ ਸੀ ਕਿ ਸਾਡੀ ਬੇਟੀ ਤੁਹਾਡੇ ਤੋਂ ਕੁਛ ਨਹੀਂ ਮੰਗ ਰਹੀ ਹੈ, ਬਲਕਿ ਉਸਨੇ ਤਾਂ ਤੁਹਾਨੂੰ ਦੇਤਾ, ਜੋ ਦੇਤਾ ਦਾਜ ਦਹੇਜ ਆਪਣਾ ਲਿਆ ਹੀ ਨਹੀਂ ਵਾਪਸ, ਉਹ ਤਾਂ ਤੁਹਾਡੇ ਤੋਂ ਮੰਗ ਹੀ ਨਹੀਂ ਰਹੀ। ਨਾ ਮੈਂ ਆਪਣੇ ਵਿਆਹ ਦੀ ਕੀਮਤ, ਨਾ ਆਪਣੇ ਵਿਆਹ ਤੇ ਲੱਗਿਆ ਹੋਇਆ ਪੈਸਾ, ਨਾ ਉਸ ਘਰ ਦੇ ਉੱਪਰ ਮਕਾਨ ਤੇ ਲਾਇਆ ਹੋਇਆ ਪੈਸਾ, ਮੈਂ ਕੁਛ ਨਹੀਂ ਮੰਗ ਰਹੀ। ਤਾਂ ਸਰਪੰਚ ਸਾਹਿਬ ਨੇ ਇਹੀ ਕਿਹਾ ਕਿ ਅਸੀਂ ਕੇਵਲ ਤੇ ਕੇਵਲ ਤੁਹਾਡੀ ਬੇਟੀ ਤੇ ਤੁਹਾਡੇ ਬੇਟੇ ਦੇ ਅਧਿਕਾਰਾਂ ਦੀ ਗੱਲ ਕਰਨ ਆਏ ਹਾਂ, ਸਾਡੀ ਬੇਟੀ ਤੁਹਾਡੇ ਤੋਂ ਕੁਝ ਨਹੀਂ ਮੰਗ ਰਹੀ ਹੈ। ਤਾਂ ਉਹਨਾਂ ਨੇ ਆਪਣੇ ਬੇਟਾ ਔਰ ਆਪਣੀ ਬੇਟੀ ਨੂੰ ਵੀ ਕੋਈ ਵੀ ਅਧਿਕਾਰ ਦੇਣ ਤੋਂ ਸਾਫ਼-ਸਾਫ਼ ਮਨਾ ਕਰਤਾ। 4 ਵਿੱਘਿਆਂ ਦੀ ਗੱਲ ਕੀਤੀ, ਜੋ ਕਿ ਜ਼ਮੀਨ ਮਤਲਬ ਬਹੁਤ ਜ਼ਿਆਦਾ ਅੱਛੀ ਕੀਮਤ ਦੀ ਨਹੀਂ ਹੈ, ਜਿਸ ਦੀ ਕੀਮਤ ਬੜੀ ਮੁਸ਼ਕਲ ਨਾਲ 12-13 ਲੱਖ ਰੁਪਇਆ ਵਿੱਘੇ ਦੀ ਹੋਣੀ ਹੈ, ਔਰ ਜੋ ਰੋਡ ਦੇ ਉੱਪਰ ਜ਼ਮੀਨ ਪੈਂਦੀ ਹੈ ਉਹ ਹੋਣੀ ਹੈ 40, 45, 50 ਜੋ ਵੀ ਹੈ ਨਾ ਉਸ ਦੀ ਕੀਮਤ ਚੱਲਦੀ, ਉਸਨੇ ਵਧਣਾ ਹੀ ਹੈ। ਗੱਲ ਇੱਥੇ ਵਿੱਘਿਆਂ ਦੀ ਕੀਮਤ ਦੀ ਨਹੀਂ ਹੈ, ਗੱਲ ਇੱਥੇ ਪਾਰਸ਼ੈਲਿਟੀ ਦੀ ਹੈ ਕਿ ਇੱਕ ਸ਼ਖਸ ਆਪਣੀ ਔਲਾਦ ਨਾਲ ਇੰਨਾ ਜ਼ਿਆਦਾ ਧੱਕਾ ਕਰ ਸਕਦਾ ਹੈ। ਔਰ ਇਹ ਚੀਜ਼ ਮੈਨੂੰ ਤਾਂ ਪਤਾ ਹੀ ਸੀਗੀ, ਚਲੋ ਸਰਪੰਚ ਸਾਹਿਬ ਨੂੰ ਵੀ ਪਤਾ ਲੱਗੀ ਔਰ ਉਹਨਾਂ ਨੇ ਇਸ ਚੀਜ਼ ਦਾ ਕਾਫੀ ਅਫਸੋਸ ਵੀ ਕੀਤਾ ਕਿ ਬਹੁਤ ਜ਼ਿਆਦਾ ਤਰਸਯੋਗ ਹਾਲਤ ਹੈ ਉਹਨਾਂ ਦੇ ਦਿਮਾਗ ਦੀ, ਉਹਨਾਂ ਦੀ ਸੋਚ ਦੀ, ਜੋ ਦੂਸਰਿਆਂ ਦੇ ਲਈ ਜ਼ਮੀਨਾਂ, ਦੂਜਿਆਂ ਦੇ ਲਈ ਆਪਣੀਆਂ ਭੈਣਾਂ, ਆਪਣੇ ਉਹਨਾਂ ਲਈ ਜ਼ਮੀਨਾਂ ਬਚਾ ਰਹੇ ਨੇ, ਰੱਖ ਰਹੇ ਨੇ ਤੇ ਆਪਣੇ ਧੀਆਂ ਪੁੱਤਾਂ ਨੂੰ ਜ਼ਮੀਨ ਤੋਂ ਵੰਚਿਤ ਕਰ ਰਹੇ ਨੇ। ਜਦਕਿ ਬੱਚੇ ਦੇ ਨਾਂ ਆਪਾਂ ਮਾਂ-ਬਾਪ ਹਰ ਇੱਕ ਔਲਾਦ ਲਈ ਕਮਾਉਂਦੇ ਹਾਂ, ਆਪਾਂ ਬੈਸਟ ਤੋਂ ਬੈਸਟ ਆਪਣੀ ਔਲਾਦ ਲਈ ਕਰਦੇ ਹਾਂ, ਪਰ ਜੋ ਇਨਸਾਨ ਆਪਣੀ ਔਲਾਦ ਦਾ ਦੁਸ਼ਮਣ ਹੋ ਜਾਂਦਾ ਉਹ ਕਿਸੇ ਦਾ ਵੀ ਸਕਾ ਨਹੀਂ ਹੁੰਦਾ। ਜੋ ਆਪਣੇ ਪੁੱਤ, ਜਿਹਨੂੰ ਆਪਾਂ ਕਹਿੰਦੇ ਹਾਂ ਨਾ ਸੋਸਾਇਟੀ ਦੇ ਵਿੱਚ ਅਗਰ ਕੁਛ ਲੋ ਮਾਨਸਿਕਤਾ ਵਾਲਿਆਂ ਦੀ ਗੱਲ ਕਰੀਏ, ਜੋ ਕੁੜੀਆਂ ਨੂੰ ਪਸੰਦ ਨਹੀਂ ਕਰਦੇ, ਜੋ ਮੁੰਡਾ ਮੁੰਡਾ ਕਰਦੇ ਆ ਕਿ ਸਾਡੇ ਘਰ ਦਾ ਵੰਸ਼, ਸਾਡੇ ਘਰ ਦਾ ਚਿਰਾਗ, ਸਾਡੇ ਘਰ ਦਾ ਜੋ ਵੀ ਹੈ ਨਾ ਬੋਲਦੇ ਆ ਕਿ ਸਾਡਾ ਖਾਨਦਾਨ ਅੱਗੇ ਵਧਾਉਣ ਵਾਲਾ, ਜਿਨ੍ਹਾਂ ਨੂੰ ਮੁੰਡੇ ਵੀ ਬਿਨਾਂ ਮੰਗੇ ਮੁਰਾਦਾਂ ਮਿਲ ਜਾਂਦੀਆਂ, ਉਹ ਆਪਣੇ ਪੁੱਤ ਵੀ ਰੋਲ ਦਿੰਦੇ ਆ। ਬਹੁਤ ਸਾਰੀਆਂ ਕੁੜੀਆਂ ਮੇਰੇ ਨਾਲ ਗੱਲ ਕਰਦੀਆਂ, ਉਹ ਹਮੇਸ਼ਾ ਗੱਲ 'ਚ ਇਹ ਕਹਿਣਗੀਆਂ ਕਿ ਮੇਰੀ ਬੇਟੀ ਹੈ, ਮੇਰੀ ਧੀ ਹੈ, ਹੈ ਨਾ, ਅਸੀਂ ਰੁਲਦੀਆਂ ਫਿਰਦੀਆਂ ਹੈ, ਕਾਸ਼ ਸਾਡੇ ਬੇਟਾ, ਮੇਰੇ ਬੇਟਾ ਹੋਇਆ ਹੁੰਦਾ ਸ਼ਾਇਦ ਮੇਰੀ ਕਦਰ ਹੁੰਦੀ। ਨਹੀਂ ਭੈਣੋ, ਜਿਨ੍ਹਾਂ ਲੋਕਾਂ ਨੇ ਕਦਰ ਕਰਨੀ ਹੈ ਉਹ ਆਪਣੀ ਧੀ ਦੀ ਕਦਰ ਕਰਨਗੇ, ਉਹ ਆਪਣੀ ਵਾਈਫ ਲਈ ਹਮੇਸ਼ਾ ਸਟੈਂਡ ਲੈਣਗੇ। ਔਰ ਫਰਜ਼ ਬਣਦਾ ਵੀ ਹੈ, ਇੱਕ ਬੰਦੇ ਦਾ ਫਰਜ਼ ਬਣਦਾ ਜਿੱਥੇ ਉਸਦੀ ਘਰ ਵਾਲੀ ਹੈ, ਜਿਸ ਨੂੰ ਵਿਆਹ ਕੇ ਲੈ ਕੇ ਆਂਦਾ, ਤੁਸੀਂ 200 ਬੰਦਾ ਲੈ ਕੇ ਤੁਸੀਂ ਬਰਾਤ ਦਾ ਜਾਂਦੇ ਹੋ, ਉਸਨੂੰ ਇੱਜ਼ਤ ਮਾਨ ਸਨਮਾਨ ਨਾਲ ਮਾਂ-ਬਾਪ ਤੋਂ ਟਰੱਕ ਦਾਜ ਦਾ ਭਰ ਕੇ ਲਿਆ ਕੇ ਆਉਂਦੇ ਆ, ਤਾਂ ਉਸ ਦੇ ਹੱਕ 'ਚ ਖੜਨਾ ਵੀ, ਉਸ ਦੇ ਲਈ ਖੜਨਾ, ਸਟੈਂਡ ਲੈਣਾ ਵੀ ਇੱਕ ਘਰ ਵਾਲੇ ਦਾ ਫਰਜ਼ ਹੁੰਦਾ। ਜੇ ਘਰ ਵਾਲਾ ਸਟੈਂਡ ਲੈਂਦਾ ਤਾਂ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਕਿ ਤੁਹਾਡੇ ਵੱਲ ਓਏ ਵੀ ਕਹਿ ਜਾਵੇ। ਔਰ ਜੋ ਸ਼ਖਸ ਆਪਣੀ, ਇਹ ਕੋਈ ਜ਼ਰੂਰੀ ਨਹੀਂ ਕਿ ਬੇਟਾ ਹੁੰਦਾ ਫਿਰ ਤੁਹਾਡੀ ਕਦਰ ਕਰਦਾ, ਜਿਨ੍ਹਾਂ ਨੇ ਨਹੀਂ ਕਰਨੀ ਉਹਨਾਂ ਦੇ ਪੁੱਤ ਵੀ ਰੁਲ ਜਾਂਦੇ ਆ। ਮੇਰੇ ਤੋਂ ਰੱਬ ਨੇ ਬਿਨਾਂ ਮੰਗੇ ਮੈਨੂੰ ਧੀ ਦੀ ਥਾਂ ਧੀ ਔਰ ਪੁੱਤ ਦੀ ਥਾਂ ਪੁੱਤ ਦਿੱਤਾ ਸੀ, ਪਰ ਉਹਨਾਂ ਤੋਂ ਇਹ ਸੌਗਾਤਾਂ ਸੰਭਾਲ ਨਹੀਂ ਹੋਈਆਂ। ਲੋਕ ਤਰਸਦੇ ਨੇ ਇਹਨਾਂ ਧੀਆਂ ਪੁੱਤਾਂ ਦੇ ਲਈ, ਬਹੁਤ ਕੁਝ ਕਰਦੇ ਨੇ ਲੋਕ, ਦਵਾਈਆਂ ਖਾਂਦੇ ਨੇ, ਬਾਬਿਆਂ ਫਕੀਰਾਂ ਕੋਲ ਤੁਰੇ ਫਿਰਦੇ ਨੇ, ਲੋਕ ਸੁਖਣੀਆਂ ਸੁੱਖਦੇ ਤੁਰੇ ਫਿਰਦੇ ਨੇ। 18-18 ਸਾਲ, 20-20 ਸਾਲਾਂ ਬਾਅਦ ਉਹਨਾਂ ਦੇ ਘਰ ਜਦੋਂ ਧੀ ਦੀ ਦਾਤ ਜਾਂ ਪੁੱਤ ਦੀ ਦਾਤ ਰੱਬ ਬਖਸ਼ਦਾ ਤਾਂ ਉਹ ਰੱਬ ਦੇ ਸ਼ੁਕਰਾਨੇ ਕਰਦੇ ਨਹੀਂ ਥੱਕਦੇ। ਪਰ ਜਿਨ੍ਹਾਂ ਨੂੰ ਬਿਨ ਮੰਗਿਆ ਮਿਲ ਜਾਂਦਾ ਨਾ ਸਭ ਕੁਝ, ਬਿਨ ਮੰਗਿਆ ਲੋੜ ਤੋਂ ਜ਼ਿਆਦਾ ਤੇ ਵੱਧ ਮਿਲ ਜਾਂਦਾ, ਪਰ ਕੁਝ ਹੰਕਾਰੀ ਔਰ ਮੰਦਬੁੱਧੀ ਲੋਕ ਉਹਨਾਂ ਦੀ ਬੇਕਦਰੀ ਔਰ ਉਹਨਾਂ ਦੀ ਤਿਰਸਕਾਰ ਕਰਦੇ ਨੇ। ਸੋ ਇਹ ਨਾ ਅਫਸੋਸ ਕਰਿਆ ਕਰੋ ਕਿ ਸ਼ਾਇਦ ਤੁਹਾਡੇ ਬੇਟਾ ਹੁੰਦਾ ਤੇ ਤੁਹਾਡੀ ਕਦਰ ਹੁੰਦੀ। ਜਿਨ੍ਹਾਂ ਨੇ ਕਰਨੀ ਹੈ ਉਹ ਤੁਹਾਡੀ ਬਿਨਾਂ ਔਲਾਦ ਤੋਂ ਵੀ ਕਦਰ ਕਰੇਗਾ, ਤੇ ਜਿਨ੍ਹਾਂ ਨੇ ਨਹੀਂ ਕਰਨੀ ਉਹਨਾਂ ਦਾ ਕੋਈ ਹੱਲ ਨਹੀਂ। ਇਸ ਸੰਸਾਰ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਨੇ, ਤਰ੍ਹਾਂ ਤਰ੍ਹਾਂ ਦੀ ਮਾਨਸਿਕਤਾ ਵਾਲੇ ਲੋਕ ਹੈ। ਸੋ ਜਿਨ੍ਹਾਂ ਤੋਂ ਆਪਾਂ ਉਮੀਦਾਂ ਵੀ ਨਹੀਂ ਰੱਖ ਸਕਦੇ ਹਾਂ ਕਿ ਸਾਡੇ ਧੀਆਂ ਪੁੱਤਾਂ ਲਈ ਕੁਝ ਸੋਚਣਗੇ, ਜੋ ਆਪਣੀ ਔਲਾਦ ਆਪਣੇ ਖੂਨ ਦੇ ਸਕੇ ਨਹੀਂ, ਜੋ ਆਪਣੀ ਪਾਰਸ਼ੈਲਿਟੀ ਆਪਣੀ ਔਲਾਦ ਨਾਲ ਕਰ ਸਕਦੇ ਆ, ਉਹ ਦੁਨੀਆ ਦੇ ਵਿੱਚ ਕਿਸੇ ਨਾਲ ਵੀ ਲਾਇਲ ਨਹੀਂ ਰਹਿ ਸਕਦੇ, ਕਿਸੇ ਦੇ ਵੀ ਸਕੇ ਨਹੀਂ ਹੋ ਸਕਦੇ। ਉਹ ਕੇਵਲ ਤੇ ਕੇਵਲ ਖੁਦ ਦੇ ਲਈ ਜਿਉਂਦੇ ਆ, ਖੁਦ ਨਾਲ ਸਵਾਰਥ ਆ ਉਹਨਾਂ ਦਾ, ਖੁਦ ਨਾਲ ਪਿਆਰ ਹੈ। ਖਾਣਾ ਪੀਣਾ ਅਯਾਸ਼ੀਆਂ ਉਹਨਾਂ ਦਾ ਮੇਨ ਮੋਟਿਵ ਹੁੰਦਾ, ਉਹ ਇਹੀ ਲੈ ਕੇ ਪੈਦਾ ਹੁੰਦੇ ਆ ਤੇ ਇਹੀ ਲੈ ਕੇ ਸੰਸਾਰ ਤੋਂ ਚਲੇ ਜਾਂਦੇ ਆ। ਪਰ ਹੱਥ ਪੱਲੇ ਉਹਨਾਂ ਦੇ ਵੀ ਕੁਝ ਨਹੀਂ ਆਉਂਦਾ, ਦੇਣ ਵਾਲਾ ਤਾਂ ਉਹ ਵਾਹਿਗੁਰੂ ਹੈ। ਕਈ ਲੋਕ ਸੋਚਦੇ ਆ ਕਿ ਸ਼ਾਇਦ ਅਸੀਂ ਕੱਖਾਂ 'ਚ ਰੋਲ ਦਿਆਂਗੇ, ਅਸੀਂ ਔਲਾਦ ਭੁੱਖੀ ਮਰੂਗੀ। ਨਹੀਂ, ਉਹ ਬੜੀ ਬਖਸ਼ਿਸ਼ ਕਰਨ ਵਾਲਾ ਹੈ। ਜਦੋਂ ਉਹਨੇ ਉਂਗਲੀ ਫੜਨੀ ਹੈ ਤਾਂ ਉਹਨੇ ਪਤਾ ਹੀ ਨਹੀਂ ਰੰਕ ਤੋਂ ਰਾਜਾ ਕਦੋਂ ਬਣਾ ਕੇ ਰੱਖ ਦੇਣਾ ਤੇ ਕਿਹਨੂੰ ਰਾਜੇ ਤੋਂ ਰੰਕ ਬਣਾ ਦੇਣਾ। ਇਹ ਤਾਂ ਸਭ ਰੱਬ ਦੇ ਰੰਗ ਨੇ। ਤੁਹਾਡੀਆਂ ਨੀਤਾਂ ਸਾਫ਼ ਚਾਹੀਦੀਆਂ, ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ, ਨੀਤਾਂ ਨੂੰ ਫਲ ਲੱਗਦੇ ਆ। ਸੋ ਬੀ ਪੋਜ਼ਿਟਿਵ। ਜਿੰਨਾ ਵੀ ਕੁੜੀਆਂ ਦੇ ਕੇਸ ਚੱਲਦੇ ਨੇ, ਆਪਣੇ ਬੱਚਿਆਂ ਤੇ ਆਪਣੀ ਔਲਾਦ ਤੇ ਫੋਕਸ ਕਰੋ। ਤੁਹਾਡੀ ਔਲਾਦ ਨੂੰ ਅਗਰ ਸੁੱਖ ਮਿਲਣਾ ਹੈ ਤਾਂ ਤੁਹਾਡੀ ਮਿਹਨਤ ਨਾਲ ਮਿਲਣਾ, ਤੁਹਾਡੇ ਲਾਏ ਹੋਏ ਉਹਨਾਂ ਦੇ ਉੱਪਰ ਸੰਸਕਾਰਾਂ ਦੇ ਪਹਿਰੇ ਨੇ ਸੁੱਖ ਦੇਣਾ, ਜ਼ਮੀਨਾਂ ਨੇ ਸੁੱਖ ਨਹੀਂ ਦੇਣਾ। ਸੋ ਮੇਰੇ ਸਰਪੰਚ ਸਾਹਿਬ ਨੇ ਆਪਣੇ ਵੱਲੋਂ, ਮੇਰੇ ਕਹੇ ਤੇ ਨਹੀਂ, ਇੱਕ ਗੱਲ ਮੈਂ ਹੋਰ ਕਲੀਅਰ ਕਰ ਦਿਆਂ, ਮੇਰਾ ਕੋਈ ਫੋਰਸ ਨਹੀਂ ਸੀਗਾ ਕਿ ਮੈਂ ਉਹਨਾਂ ਨਾਲ ਕੰਪਰੋ ਕਰਨਾ ਜਾਂ ਕੁਝ ਵੀ ਕਰਨਾ। ਮੇਰੇ ਸਰਪੰਚ ਸਾਹਿਬ ਨੇ ਇੱਕ ਇਨਸਾਨੀਅਤ ਦੇ ਨਾਤੇ ਮੇਰਾ ਔਰ ਮੇਰੇ ਬੱਚਿਆਂ ਦਾ ਸੋਚ ਕੇ ਗੱਲ ਚਲਾਈ ਸੀ, ਜਿਸ ਦੇ ਵਿੱਚ ਉਹਨਾਂ ਨੂੰ ਨਿਰਾਸ਼ਾ ਹੱਥ ਲੱਗੀ ਤੇ ਬਹੁਤ ਜ਼ਿਆਦਾ ਉਹਨਾਂ ਨੇ ਲਾਹਨਤਾਂ ਪਾਈਆਂ ਕਿ ਬੰਦੇ ਮਤਲਬ ਤਰਸਯੋਗ ਹਾਲਤ ਹੈ ਉਹਨਾਂ ਦੇ, ਮਾਨਸਿਕ ਸਥਿਤੀ ਹੈ ਜਿਹੜੀ ਉਹ ਠੀਕ ਨਹੀਂ ਹੈ। ਸੋ ਇਹ ਸੀਗਾ ਮੇਰਾ ਅਪਡੇਟ ਜੋ ਮੈਨੂੰ ਲੱਗਿਆ ਕਿ ਮੈਨੂੰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰੇ ਕਮੈਂਟ, ਬਹੁਤ ਸਾਰੇ ਮੈਨੂੰ ਮੈਸੇਜ ਆ ਚੁੱਕੇ ਸੀ ਇਸ ਟੌਪਿਕ ਤੇ। ਸੋ ਕੋਈ ਜ਼ਿਆਦਾ ਤਬਦੀਲੀਆਂ ਜਾਂ ਕੁਝ ਨਹੀਂ ਹੈ। ਹਾਂ, ਸ਼ਰੀਕੇ ਵਾਲੇ ਟਿਕੇ ਹੋਏ ਨੇ। ਸ਼ਰੀਕਾਂ ਨੇ ਸੁਣਨ ਚ ਆਇਆ ਭਾਈ ਕੁਝ ਕੁ ਬੁਲਾਉਣਾ ਚਲਾਉਣਾ ਘਟਾਤਾ, ਛੱਡ ਦਿੱਤਾ ਸਾਥ ਸੂਥ। ਪਰ ਜਿਨ੍ਹਾਂ ਨੇ ਜ਼ਮੀਨਾਂ ਖਾਣੀਆਂ, ਜਿਨ੍ਹਾਂ ਨੇ ਫਾਇਦੇ ਚੱਕਣੇ ਆ, ਜਿਨ੍ਹਾਂ ਨੂੰ ਲੱਗਦਾ ਕਿ ਇਹ ਮੇਰੇ ਔਲਾਦ ਦੇ ਹੱਕ ਚੋਂ ਆਪਣੇ ਬਹਾਲ ਕਰ ਲੈਣਗੇ, ਉਹ ਅੱਜ ਵੀ ਲੱਗੇ ਪਏ ਆ। ਪਰ ਮੈਂ ਪਹਿਲਾਂ ਵੀ ਕਹਿਣੀ ਆ, ਅੱਜ ਵੀ ਕਹਿਣੀ ਆ, ਔਰ ਤੁਸੀਂ ਦੇਖੋਗੇ ਵੀ, ਕਿਸੇ ਦੇ ਹੱਕ ਚੋਂ ਖਾਧਾ ਹੋਇਆ ਨਾ, ਉਹ ਕਹਿੰਦੇ ਨਹੀਂ, ਗੁਰੂ ਨਾਨਕ ਦੇਵ ਜੀ ਜਦੋਂ ਇੱਕ ਕਹਿੰਦੇ ਹੁੰਦੇ ਤੁਹਾਡੀ ਮਿਹਨਤ ਦੀ ਤੇ ਬੇਈਮਾਨੀ ਦੀ ਰੋਟੀ ਚੋਂ ਖੂਨ ਤੇ ਮਿਹਨਤ ਦੀ ਦੇ ਵਿੱਚੋਂ ਅੰਮ੍ਰਿਤ ਵਗਾਇਆ ਸੀ ਨਾ, ਤਾਂ ਉਹ ਜਿਵੇਂ ਤੋਲਿਆ ਸੀ ਉਸ ਹਿਸਾਬ ਨਾਲ ਸਭ ਦਾ ਹਿਸਾਬ ਹੁੰਦਾ, ਦੇਰ ਸਵੇਰ ਜ਼ਰੂਰ ਹੁੰਦਾ। ਉਹੀ ਘੜੇ ਦੇ ਭਰਨ ਵਾਲੀ ਗੱਲ ਕਿ ਦੂਸਰੇ ਦੇ ਹੱਕ ਚੋਂ ਆਪਣੇ ਬਹਾਲ ਕੀਤੇ ਹੋਏ ਕਦੇ ਵੀ ਬਹਾਲ ਨਹੀਂ ਹੋ ਸਕਦੇ, ਕਦੇ ਵੀ। ਇਹ ਸਿਰਫ ਇੱਕ ਮਨ ਦਾ ਭਰਮ, ਇੱਕ ਮਨ ਦਾ ਵਹਿਮ ਹੁੰਦਾ ਕਿ ਤੁਸੀਂ ਆਪਣੀ ਔਲਾਦ ਨੂੰ ਦੂਸਰੇ ਦੇ ਹੱਕ ਤੇ ਪਾਲ ਕੇ ਰਾਜੇ ਮਹਾਰਾਜੇ ਜਾਂ ਤੁਸੀਂ ਕੋਈ ਅਫਸਰ ਬਣਾ ਸਕਦੇ ਆ। ਨਹੀਂ, ਦੂਸਰੇ ਦਾ ਹੱਕ ਬਗਾਨਾ ਹੀ ਰਹਿੰਦਾ, ਉਹ ਤੁਹਾਡੇ ਰਗਾਂ ਦੇ ਵਿੱਚ ਬੇਈਮਾਨੀ ਬਣ ਕੇ ਦੌੜਦਾ ਤੇ ਤੁਹਾਡੀਆਂ ਕੁਲਾਂ ਦਾ ਵਿਨਾਸ਼ ਕਰ ਦਿੰਦਾ। ਸੋ ਇੱਕ ਮਾਂ ਇਸ ਤੋਂ ਜ਼ਿਆਦਾ ਬਦਦੁਆ ਵੀ ਨਹੀਂ ਦੇ ਸਕਦੀ, ਕਿਉਂਕਿ ਮੇਰਾ ਮੰਨਣਾ ਇਹ ਹੈ ਕਿ ਕਿਸੇ ਨੂੰ ਬਦਦੁਆ, ਮੈਂ ਬਹੁਤ ਰੇਅਰ ਮੇਰੀ ਇਹ ਹੁੰਦੀ ਹੈ ਕਿ ਮੈਂ ਕਿਸੇ ਨੂੰ ਬਦਦੁਆ ਨਾ ਦੇਵਾਂ, ਕਿਉਂਕਿ ਦੇਖਣ ਵਾਲਾ ਕਰਨ ਵਾਲਾ ਪਰਮਾਤਮਾ ਹੈ। ਪਰ ਇੱਕ ਮਾਂ ਦੀ ਬਦਦੁਆ ਬਹੁਤ ਪਾਵਰਫੁਲ ਬਦਦੁਆ ਹੈ। ਜਦੋਂ ਲੱਗਦੀ ਹੈ ਨਾ, ਕਈ ਵਾਰ ਜ਼ੁਬਾਨ ਚੋਂ ਨਹੀਂ ਰੂਹ ਚੋਂ ਨਿਕਲਦੀ ਹੈ, ਜਦੋਂ ਲੱਗਦੀ ਹੈ ਨਾ ਤੇ ਫਿਰ ਕੁਲਾਂ ਹੀ ਖਾਲੀ ਕਰ ਜਾਂਦੀ ਹੈ। ਸੋ ਇਸ ਤੋਂ ਡਰੋ ਹਰ ਸ਼ਖਸ ਉਹ ਜੋ ਦੂਸਰੇ ਦਾ ਹੱਕ ਖਾਂਦੇ ਹੈ, ਜੋ ਦੂਸਰੇ ਦੇ ਨਾਲ ਮਾੜਾ ਕਰਦੇ, ਦੂਸਰੇ ਦੇ। ਅੱਛਾ, ਇਨਸਾਨ ਇਨਸਾਨ ਦੇ ਨਾਲ ਅਗਰ ਕਰਦਾ ਨਾ, ਕਿਸੇ ਬਰਾਬਰ ਦੇ ਨਾਲ ਕਰਦਾ, ਫਿਰ ਵੀ ਇੱਕ ਚਲੋ ਸਮਝ ਆਉਂਦੀ ਕਿ ਇਹਨਾਂ ਦੀ ਈਗੋ ਹੈ, ਇਹਨਾਂ ਦਾ ਈਗੋ ਪ੍ਰੋਬਲਮ ਚੱਲ ਰਹੀ ਹੈ, ਹਨਾ। ਪਰ ਇੱਕ ਛੋਟੇ ਛੋਟੇ ਮਾਸੂਮ ਔਲਾਦਾਂ ਦਾ ਭਵਿੱਖ ਖਾ ਜਾਣਾ, ਉਹਨਾਂ ਦੇ ਸੁਪਨੇ ਖਾ ਜਾਣਾ, ਉਹਨਾਂ ਦੇ ਨਾਲ ਧੱਕਾ ਕਰਾਉਣਾ, ਵਕੀਲ ਕਰ ਕਰਕੇ ਦੇਣੇ, ਰਾਇਆਂ ਦੇਣੀਆਂ, ਐਡਵਾਈਜ਼ਸ ਕਰਨੀਆਂ ਕਿ ਐਕਸ ਪਾਰਟੀ ਡਾਈਵੋਰਸ ਕਰਵਾ ਲਾ, ਹੱਕ ਨਾ ਦੇ, ਖਾ ਕੇ ਮਾਰ ਡਕਾਰ, ਇਹ ਚੀਜ਼ਾਂ ਫਲਦੀਆਂ ਨਹੀਂ। ਜੋ ਕਰ ਰਿਹਾ ਉਹ ਤਾਂ ਮਰੇਗਾ ਹੀ ਮਰੇਗਾ, ਕੁੱਤੇ ਦੀ ਆਈ। ਜੋ ਕਰਵਾ ਰਹੇ ਹੈ ਨਾ, ਪਿੜ ਉਹਨਾਂ ਦੇ ਵੀ ਖਾਲੀ ਕਰ ਦਿੰਦਾ ਵਾਹਿਗੁਰੂ। ਸੋ ਚਲੋ ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰਦੇ, ਵੀਡੀਓ ਕਾਫੀ ਲੰਬੀ ਹੋ ਗਈ। ਮਿਲਦੀ ਹਾਂ ਨੈਕਸਟ ਅਪਡੇਟ ਦੇ ਨਾਲ, ਕਿਸੇ ਵਲੌਗ ਦੇ ਨਾਲ ਜਾਂ ਫਿਰ ਕਿਸੇ ਸੂਟਾਂ ਦੇ ਉੱਪਰ ਮੈਂ ਆਫਰ ਲਗਾਉਣ ਫਿਰ ਜਾ ਰਹੀ ਹਾਂ ਜੀ। ਮੈਂ ਮਤਲਬ ਜੋ ਮੇਰੇ ਕੋਲ ਪਿਆ ਸੂਟ ਸਟਾਕ ਪਿਆ ਹੋਇਆ, ਮੈਂ ਫਿਰ ਤੋਂ ਉਸ ਨੂੰ ਲੈਸ ਤੇ ਰੱਖੜੀ ਡਿਸਕਾਊਂਟ ਕਰਕੇ ਕੱਢ ਰਹੀ ਹਾਂ। ਤੇ ਮੇਰੀਆਂ ਭੈਣਾਂ, ਜਿੰਨਾ ਵੀ ਮੇਰੇ ਕੋਲ ਸਟਾਕ ਪਿਆ, ਪਲੀਜ਼ ਤੁਸੀਂ ਮੈਨੂੰ ਇਸ ਤੋਂ ਵੀ ਫ੍ਰੀ ਕਰਾ ਦਿਓ। ਐਕਚੁਅਲੀ ਮੇਰੀ ਕੋਈ ਲਾਸਟ ਵੀਡੀਓ ਦੇ ਉੱਪਰ ਅੱਛਾ ਰਿਸਪੌਂਸ ਨਹੀਂ ਆਇਆ, ਮੈਨੂੰ ਬਿਲਕੁਲ ਅੱਛਾ ਰਿਸਪੌਂਸ ਨਹੀਂ ਆਇਆ। ਸੋ ਚਲੋ ਕੋਈ ਗੱਲ ਨਹੀਂ, ਹੋ ਜਾਂਦੇ ਲਾਈਫ 'ਚ ਉਤਾਰ ਚੜ੍ਹਾਅ। ਤੁਸੀਂ ਮੇਰਾ ਹੁਣ ਜਿਹੜਾ ਨਵਾਂ ਵੀਡੀਓ ਆਏਗੀ ਸੂਟਾਂ ਦੀ, ਜਿਸ ਜਿਸ ਨੂੰ ਵੀ ਸੂਟ ਦੀ ਲੋੜ ਹੈ ਜਾਂ ਤੁਹਾਨੂੰ ਲੱਗਦਾ ਡਿਸਕਾਊਂਟ ਤੇ ਲੈ ਕੇ ਤੁਸੀਂ ਨੈਕਸਟ ਸੀਜ਼ਨ ਲਈ ਰੱਖਣਾ ਹੈ, ਜਾਂ ਤੁਸੀਂ ਜੋ ਵੀ ਤੁਹਾਨੂੰ ਪ੍ਰੋਫਿਟ ਦੇ ਵਿੱਚ ਸੋਹਣੀ ਚੀਜ਼ ਲੱਗਦੀ ਹੋਈ ਤੇ ਤੁਸੀਂ ਆਪਣੇ ਜਲਦੀ ਆਰਡਰ ਬੁੱਕ ਕਰ ਲੈਣਾ ਤੇ ਮੇਰੀ ਸਪੋਰਟ, ਮੇਰੀ ਇਹੀ ਹੈਲਪ ਕਰ ਦਿਆ ਕਰੋ। ਬਸ ਇਹੀ ਮੇਰੇ ਲਈ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਮੇਰੀ ਇਸ ਮੁਹਿੰਮ ਦੇ ਵਿੱਚ ਜਾਂ ਮੇਰੇ ਇਸ ਸਫ਼ਰ ਦੇ ਵਿੱਚ। ਮਿਲਦੇ ਹਾਂ ਫਿਰ ਨਵੇਂ ਅਪਡੇਟ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਨਵੀਂ ਗੱਲਬਾਤ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।